ਸਿੱਧੇ ਤੌਰ ਦੇ ਉੱਪਰ ਹਿੰਦੂ ਸੰਗਠਨਾਂ ਦੇ ਵਿੱਚ ਆਪਸੀ ਫਾੜ ਦੇਖਣ ਨੂੰ ਮਿਲਦਾ ਸੀਗਾ, ਪਰ ਜਦੋਂ ਬੇਅਦਬੀ ਦੀ ਗੱਲ ਆਈ ਤਾਂ ਸਾਰੇ ਸੰਗਠਨ ਮੰਦਰ ਦੇ ਬਾਹਰ ਸੀਗੇ। ਕਾਰਨ ਕੀ ਸਮਝਦੇ ਹੋ ਕਿ ਬੇਅਦਬੀ ਹੋਈ ਹੈ ਜਾਂ ਨਹੀਂ ਹੋਈ?
ਦੇਖੋ, ਜਹਾਂ ਤੱਕ ਬੇਅਦਬੀ ਦਾ ਸਵਾਲ ਹੈ, ਉਹ ਤਾਂ ਹੋਈ ਹੈ, ਕਿਉਂਕਿ ਮੈਂ ਖੁਦ CCTV ਦੇ ਫੁਟੇਜ ਦੇਖਿਆ ਔਨ the spot ਮੌਕੇ 'ਤੇ ਜਾ ਕੇ ਕਿ ਜਦੋਂ ਬੰਦਾ ਗ੍ਰਿਫਤਾਰ ਹੋਇਆ ਸੀ, ਜਿਹੜੀ ਸੰਗਤ ਸੀ ਉੱਥੇ, ਉਹ ਉਹਨੂੰ ਪੈ ਗਏ ਸੀ।
ਜੀ। ਹੂੰ
ਸਾਡੇ ਮੁੰਡੇ ਵੀ ਗਰਮ ਖਿਆਲੀ ਸੀਗੇ, ਉਹ ਵੀ ਉਹਨਾਂ ਨੂੰ DSP ਸਾਹਿਬ ਤੋਂ ਖੋਹਣ ਦੀ ਕੋਸ਼ਿਸ਼ ਕੀਤੀ।
ਜੀ
ਉਹ ਅਗਰ ਉਹ ਬੰਦੇ ਉਸ ਬੰਦੇ ਨੂੰ ਖੋਹ ਲੈਂਦੇ, ਸੰਗਤ ਪੈ ਜਾਂਦੀ ਉਸਨੂੰ, ਤਾਂ ਇਹ ਨਜ਼ਾਰਾ ਕੁਝ ਹੋਰ ਹੀ ਹੋਣਾ ਸੀ।
ਜੀ। ਹੂੰ
ਹੋ ਸਕਦਾ ਉਹਦਾ ਮਰਡਰ ਵੀ ਹੋ ਸਕਦਾ ਸੀ।
ਸਾਰੇ ਹਿੰਦੂ ਸੰਗਠਨ ਤਾਂ ਉਹ 'ਚ ਦਿਖਾਈ ਦੇ, ਲੇਕਿਨ ਹਿੰਦੂ ਤਖਤ ਦੇ ਜਿਹੜੇ ਮੁਖੀ ਨੇ ਉਹ ਦਿਖਾਈ ਨਹੀਂ ਦਿੱਤੇ।
ਗੱਗੀ ਕਿਉਂ ਨਹੀਂ ਆਇਆ, ਹੁਣ ਇਹਦਾ ਸਾਨੂੰ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਸਨਾਤਨ ਨਾਲ ਜਿਨ੍ਹਾਂ ਨੂੰ ਪ੍ਰੇਮ ਹੈ, ਉਹ ਧਰਮ ਯੁੱਧ ਹੈ, ਇਹ ਧਰਮ ਦੀ ਲੜਾਈ ਮਾ ਆਏਗਾ।
ਉਸ ਦਿਨ ਤੁਹਾਡੇ ਬਿਆਨ ਸੀਗੇ ਕਿ ਅਸੀਂ ਖੰਭੇ ਨਾਲ ਟੰਗ ਦਿੰਦੇ ਮਾਰ ਕੇ।
ਸਾਡਾ ਮੰਤਵ ਹੈ ਕਿ ਜਦ ਤੱਕ ਅਸੀਂ ਐਸੇ ਬੇਅਦਬੀ ਕਰਨ ਵਾਲਿਆਂ ਨੂੰ ਮਾਰ ਕੇ ਇਸੇ ਖੰਭੇ ਨਾਲ ਨਹੀਂ ਟੰਗਾਂਗੇ, ਜਦ ਤੱਕ ਇਹ ਬੇਅਦਬੀਆਂ ਸਾਡੇ ਧਰਮ ਦੀਆਂ ਬੰਦ ਨਹੀਂ ਹੋ ਸਕਦੀਆਂ।
ਬਿਲਕੁਲ, ਅਗਰ ਸਾਡੇ ਹੱਥ ਲੱਗ ਜਾਂਦਾ ਮਾਰ ਦਿੰਦੇ, ਕਿਉਂਕਿ ਬੇਅਦਬੀਆਂ ਦੀ ਘਟਨਾ ਦਾ ਵਿਰਾਮ ਉਸੇ ਟਾਈਮ ਲੱਗੂਗਾ ਜਦ ਤੱਕ ਇਹਨਾਂ ਲੋਕਾਂ ਨੂੰ ਮਾਰ ਕੇ ਖੰਭੇ 'ਤੇ ਨਹੀਂ ਟੰਗਿਆ ਜਾਂਦਾ।
ਵੀਡੀਓ ਬਾਹਰ ਦੇਣ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਜਿਹੜੇ ਐਡਵਾਈਜ਼ਰੀ ਮੈਂਬਰ ਦੇ ਮੈਂਬਰ ਹੈਗੇ ਨੇ ਸੰਦੀਪ ਬੰਧੂ, ਉਹਨਾਂ ਵੱਲੋਂ ਕਿ ਬੇਅਦਬੀ ਹੋਈ ਹੋ ਨਹੀਂ, ਫਿਰ ਕਿਵੇਂ ਜੇਕਰ ਬੇਅਦਬੀ ਨਹੀਂ ਹੋਈ ਤਾਂ ਵੀਡੀਓ ਸਾਹਮਣੇ ਕਿਉਂ ਨਹੀਂ ਆਉਂਦੀ ਹੈਗੀ?
ਦੇਖੋ, ਬੇਅਦਬੀ ਹੋਈ ਹੈ। ਜਿਹੜਾ ਸੰਦੀਪ, ਜਹਾਂ ਤੱਕ ਸੰਦੀਪ ਬੰਧੂ ਦੀ ਗੱਲ ਹੈ, ਉਹ ਇੱਕ ਸ਼ਰਾਰਤੀ ਤੱਤਵ ਹੈ।
ਹੂੰ
ਉਸਨੇ ਇੱਕ ਬਿਆਨ ਜਾਰੀ ਕਰਿਆ punjab sarkar ਵੱਲੋਂ, ਜਦਕਿ ਬਾਅਦ 'ਚ SDM ਸਾਹਿਬ ਨੇ ਦੱਸਿਆ ਵੀ ਇਸ punjab sarkar ਵੱਲੋਂ ਇਹੋ ਜਿਹਾ ਕੋਈ ਬਿਆਨ ਨਹੀਂ ਜਾਰੀ ਕੀਤਾ ਗਿਆ।
ਹੂੰ ਹੂੰ ਤੁਸੀਂ ਉਹਨੂੰ ਸ਼ਰਾਰਤੀ ਤੱਤਵ ਕਹੀ ਜਾਂਦੇ ਹੋ, ਤੁਹਾਨੂੰ ਕਹੀ ਜਾਂਦਾ, ਫਿਰ ਇਹੀ ਤਾਂ ਫਾੜਾ ਹੈਗਾ।
ਇਹੀ ਫਾੜਾ ਤਾਂ ਫਿਰ ਵੀਡੀਓ ਡਿਸਕਲੋਜ਼ ਕਰਨ ਸਾਰਿਆਂ ਦੇ ਸਾਹਮਣੇ, ਪੱਤਰਕਾਰਾਂ ਨੂੰ ਦਿਖਾਉਣ, ਸਮਾਜ, ਹਿੰਦੂ ਸਮਾਜ ਆਪ ਹੀ ਫੈਸਲਾ ਕਰੂਗਾ ਕਿ ਬੇਅਦਬੀ ਹੋਈ ਹੈ ਕਿ ਨਹੀਂ ਹੋਈ ਹੈ।
ਜੀ ਜੀ।
ਉਹ ਖੁਦ ਮੰਨ ਰਿਹਾ ਕਿ ਗੱਲੇ ਦੇ ਉੱਪਰ ਪੈਰ ਰੱਖਿਆ।
ਹੂੰ ਤੁਹਾਡੇ ਜਿਹੜੇ ਸ਼ਬਦ ਸੀ ਕੱਲ, ਤੁਸੀਂ ਕਿਹਾ ਕਿ ਜੇਕਰ ਸੰਦੀਪ ਬੰਧੂ ਦੇ ਘਰ ਦੀ ਮਾਂ ਭੈਣ ਦੇ ਕੱਪੜੇ ਪਾੜ ਦਿੱਤੇ ਜਾਣ ਫਿਰ ਮਾਮਲਾ ਕੀ ਦਰਜ ਹੋਊਗਾ? ਇਹ ਸ਼ਬਦ ਚੰਗੇ ਨੇ?
ਬਿਲਕੁਲ, ਥੋੜਾ ਇਹ ਥੋੜੀ ਕਹੇਗਾ ਕਿ ਬਲਾਤਕਾਰ ਤਾਂ ਹੋਇਆ ਹੀ ਨਹੀਂ, ਕੱਪੜੇ ਹੀ ਫਾੜੇ ਆ ਜੀ।
ਹੂੰ ਹੂੰ
ਹੁਣ ਸਾਡੇ ਮੰਦਰ ਦੇ ਉੱਪਰ, ਉਹ ਵੀ ਸਾਡੀ ਮਾਂ ਹੈ, ਸਾਡੀ ਮਾਂ ਦੀ ਬੇਅਦਬੀ ਕੋਈ ਗੱਲੇ ਤੇ ਚੜ੍ਹ ਗਿਆ ਤਾਂ ਸਾਡੇ ਬੇਅਦਬੀ ਹੋ ਗਈ।
ਹੂੰ ਜੀ।
ਪਿਸਤੌਲ ਤਾੜਨਾ ਤਾਂ ਵੀ 307, ਗੋਲੀ ਮਾਰਨਾ ਤਾਂ ਵੀ 307, 307 ਲੱਗਦੀ ਹੈ।
ਜੀ।
ਬੇਅਦਬੀ ਕਰਨਾ ਔਰ ਬੇਅਦਬੀ ਦੀ ਕੋਸ਼ਿਸ਼ ਕਰਨਾ ਬੇਅਦਬੀ ਹੀ ਮੰਨੀ ਜਾਂਦੀ ਹੈ।
ਜੀ ਕਦੀ ਕਿਹਾ ਜਾਂਦਾ ਕਿ ਮੰਦਿਰ ਦੇ ਲੱਗੀਆਂ ਹੋਈਆਂ ਦੁਕਾਨਾਂ ਦੇ ਬਾਹਰੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ, ਕਦੀ ਕਿਹਾ ਜਾਂਦਾ ਕਿ ਮੰਦਿਰ ਦੇ ਵਿੱਚ ਬੈਠ ਕੇ ਲੋਕਾਂ ਦੇ ਫੈਸਲਿਆਂ ਦੇ ਠੇਕੇਦਾਰੀ ਕੀਤੀ ਜਾਂਦੀ ਹੈ। ਇਹੀ ਜਿਹੇ ਇਲਜ਼ਾਮਾਂ ਨੂੰ ਕਿਵੇਂ ਸਾਫ਼ ਸੁਥਰਾ ਆਪਾਂ ਕਰਕੇ ਬਾਹਰ ਕਰਾਂਗੇ ਹਿੰਦੂ ਸੰਗਠਨਾਂ?
ਦੇਖੋ, ਇਹ ਬਾਬਾ ਜੀ ਵੇਲੇ ਵੀ ਲੋਕ ਜਿਹੜੇ ਵਿਰੋਧੀ ਗੁੱਟ ਹੈ, ਕਿ ਵਿਰੋਧੀ ਨੇ ਵਿਰੋਧ ਮਾ ਹੀ ਬੋਲਣਾ ਹੁੰਦਾ, ਤਾਂ ਬਾਬਾ ਜੀ ਵੇਲੇ ਵੀ ਲੋਕ ਇਲਜ਼ਾਮ ਲਗਾਉਂਦੇ ਸੀ, ਲੇਕਿਨ ਐਸਾ ਕੁਝ ਨਹੀਂ ਹੈ।
ਜੀ ਜੀ।
ਕੁਛ ਲੋਕ ਬਾਬਾ ਜੀ ਨੇ ਕਾਲੀ ਮਾਤਾ ਮੰਦਰ, ਕੁਛ ਤਾਂ ਸਰਕਾਰੀ ਦੁਕਾਨਾਂ ਹੈਗੀਆਂ, ਜਿਨ੍ਹਾਂ ਨੂੰ ਸਰਕਾਰੀ ਦੁਕਾਨਾਂ ਮਿਲ ਸਕਦੀਆਂ ਸੀ, ਬਾਬਾ ਜੀ ਨੇ ਉਹਨਾਂ ਨੂੰ ਦਵਾਈਆਂ, ਤਿੰਨ ਚਾਰ ਬੰਦੇ ਸੈੱਟ ਕੀਤੇ ਬਾਬਾ ਜੀ ਨੇ, ਉਹਨਾਂ ਦਾ ਰੋਟੀ ਪਾਣੀ ਚੱਲਦਾ ਕਰਿਆ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਹੈਗਾ, ਆਸ਼ੂਤੋਸ਼ ਗੌਤਮ ਜੀ ਨੂੰ ਦੁਕਾਨ ਦਵਾਈ ਸੀਗੀ।
ਜੀ। ਜੀ। ਹੂੰ ਕੱਲ੍ਹ ਬਹੁਤ ਅੱਛੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਜਦੋਂ ਉਹਨਾਂ ਲੋਕਾਂ ਨੂੰ ਤੁਸੀਂ ਸਨਮਾਨਿਤ ਕੀਤਾ ਜਿਨ੍ਹਾਂ ਨੇ ਉਹ ਬੇਅਦਬੀ ਕਰਨ ਵਾਲੇ ਲੋਕ ਨੂੰ, ਇਨਸਾਨ ਨੂੰ ਫੜਿਆ ਸੀਗਾ। ਇਹ ਹੁਣ ਤੋਂ ਪਹਿਲਾਂ ਸਨਾਤਨ ਦੇ ਵਿੱਚ ਦੇਖਣ ਨੂੰ ਨਹੀਂ ਸੀ ਮਿਲੀਆਂ।
ਜਿਹੜਾ ਸਨਾਤਨ ਲਈ ਵਧੀਆ ਕੰਮ ਕਰੇ ਉਹਨੂੰ ਸਨਮਾਨਿਤ ਕਰਾਂਗੇ, ਜਿਹੜਾ ਸਨਾਤਨ ਨੂੰ ਵੇਚੇਗਾ ਉਹਨੂੰ ਨੰਗਾ ਕਰਾਂਗੇ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. PATIALA ਦੇ ਅੰਦਰ 2 ਦਿਨਾਂ ਤੋਂ ਕਾਫੀ ਗਹਿਮਾ ਗਹਿਮੀ ਹੈ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਹੋ ਰਹੀ ਬੇਅਦਬੀ ਨੂੰ ਲੈ ਕੇ, ਵੀ ਬੇਅਦਬੀ ਹੋਈ ਹੈ ਜਾਂ ਨਹੀਂ ਹੋਈ, ਇਸ ਗੱਲ ਦੀ ਪੁਸ਼ਟੀ ਕਿਵੇਂ ਹੋਏਗੀ। ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਸੰਗਠਨ ਇਕੱਠੇ ਹੁੰਦੇ ਨੇ, ਵਿਰੋਧ ਕਰਦੇ ਨੇ ਤੇ ਵਿਰੋਧ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਜੇਕਰ ਬੇਅਦਬੀ ਨਹੀਂ ਹੋਈ ਤਾਂ ਪਰਚਾ ਦਰਜ ਕਿਵੇਂ ਹੋਇਆ। ਇਹ ਇੱਕ ਵੱਡਾ ਸਵਾਲ ਹੈ। ਇਸ ਸਵਾਲ ਨੂੰ ਲੈ ਕੇ ਜਿਹੜੇ ਦਿਮਾਗ ਦੇ ਵਿੱਚ ਹੋਰ ਪ੍ਰਸ਼ਨ ਖੜੇ ਹੁੰਦੇ ਨੇ, ਉਹਨਾਂ ਦੇ ਬਾਰੇ ਜਾਣਕਾਰੀ ਲੈਣ ਲਈ ਅਸੀਂ ਗੱਲਬਾਤ ਕਰਨ ਲਈ ਸਾਡੇ ਸਟੂਡੀਓ ਵਿੱਚ ਬੁਲਾਏ ਨੇ ਸ਼੍ਰੀ ਰਾਜੇਸ਼ ਕੇਹਰ ਜੀ, ਜੋ ਕਿ ਸ਼੍ਰੀ ਹਿੰਦੂ ਤਖਤ ਦੇ ਤੇ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰੀ ਅਧਿਅਕਸ਼ ਨੇ, ਸੰਸਥਾਪਕ ਨੇ ਹਿੰਦੂ ਸਮਿਤੀ ਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਜੇਸ਼ ਕੇਹਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੈ ਮਾਤਾ।
ਸਿੱਧੇ ਤੌਰ ਦੇ ਉੱਪਰ ਹਿੰਦੂ ਸੰਗਠਨਾਂ ਦੇ ਵਿੱਚ ਆਪਸੀ ਫਾੜ ਦੇਖਣ ਨੂੰ ਮਿਲਦਾ ਸੀਗਾ, ਪਰ ਜਦੋਂ ਬੇਅਦਬੀ ਦੀ ਗੱਲ ਆਈ ਤਾਂ ਸਾਰੇ ਸੰਗਠਨ ਮੰਦਰ ਦੇ ਬਾਹਰ ਸੀਗੇ। ਕਾਰਨ ਕੀ ਸਮਝਦੇ ਹੋ ਕਿ ਬੇਅਦਬੀ ਹੋਈ ਹੈ ਜਾਂ ਨਹੀਂ ਹੋਈ?
ਦੇਖੋ, ਜਹਾਂ ਤੱਕ ਬੇਅਦਬੀ ਦਾ ਸਵਾਲ ਹੈ ਉਹ ਤਾਂ ਹੋਈ ਹੈ, ਕਿਉਂਕਿ ਮੈਂ ਖੁਦ CCTV ਦੇ ਫੁਟੇਜ ਦੇਖਿਆ ਉਹ ਔਨ the spot ਮੌਕੇ 'ਤੇ ਜਾ ਕੇ, ਕਿ ਜਦੋਂ ਬੰਦਾ ਗ੍ਰਿਫਤਾਰ ਹੋਇਆ ਸੀ, ਜਿਹੜੀ ਸੰਗਤ ਸੀ ਉੱਥੇ ਉਹ ਉਹਨੂੰ ਪੈ ਗਏ ਸੀ।
ਜੀ। ਹੂੰ
ਸਾਡੇ ਮੁੰਡੇ ਵੀ ਗਰਮ ਖਿਆਲੀ ਸੀਗੇ, ਉਹ ਵੀ ਉਹਨਾਂ ਨੂੰ DSP ਸਾਹਿਬ ਤੋਂ ਖੋਹਣ ਦੀ ਕੋਸ਼ਿਸ਼ ਕੀਤੀ।
ਜੀ
ਉਹ ਅਗਰ ਉਹ ਬੰਦੇ ਉਸ ਬੰਦੇ ਨੂੰ ਖੋਹ ਲੈਂਦੇ, ਸੰਗਤ ਪੈ ਜਾਂਦੀ ਉਸਨੂੰ, ਤਾਂ ਇਹ ਨਜ਼ਾਰਾ ਕੁਛ ਹੋਰ ਹੀ ਹੋਣਾ ਸੀ, ਹੋ ਸਕਦਾ ਉਹਦਾ ਮਰਡਰ ਵੀ ਹੋ ਸਕਦਾ ਸੀਗਾ।
ਜੀ ਹੂੰ
ਤਾਂ ਉਹਦੇ ਤੁਰੰਤ ਬਾਅਦ ਜਾ ਕੇ ਅਸੀਂ CCTV ਜਿਹੜੀ ਫੁਟੇਜ ਹੈ, ਸਰਕਾਰੀ ਤੌਰ 'ਤੇ ਕੈਮਰੇ ਲੱਗੇ ਹੋਏ ਆ, ਉਹਦੇ ਵਿੱਚ DC ਸਾਹਿਬ ਵੱਲੋਂ ਮਨਾਹੀ ਕੀਤੀ ਗਈ ਹੈ ਕਿਸੇ ਨੂੰ ਰਿਕਾਰਡਿੰਗ ਦੇਣ ਦੀ, ਕਿਸੇ ਪੱਤਰਕਾਰ ਨੂੰ ਰਿਕਾਰਡਿੰਗ ਦਿੱਤੀ ਗਈ, ਕਿਸੇ ਆਮ ਆਦਮੀ ਨੂੰ ਰਿਕਾਰਡਿੰਗ ਨਹੀਂ ਦਿੱਤੀ ਗਈ।
ਹੂੰ ਹੁਣ ਤੁਸੀਂ ਸ਼ਬਦ ਥੋੜ੍ਹੇ ਜਿਹੇ ਬਦਲ ਰਹੇ ਹੋ। ਅੱਜ ਤੁਸੀਂ ਕਹਿ ਰਹੇ ਹੋ ਉਹਦਾ ਮਰਡਰ ਹੋ ਸਕਦਾ ਸੀਗਾ, ਉਸ ਦਿਨ ਤੁਹਾਡੇ ਬਿਆਨ ਸੀਗੇ ਕਿ ਅਸੀਂ ਖੰਭੇ ਨਾਲ ਟੰਗ ਦਿੰਦੇ ਮਾਰ ਕੇ।
ਬਿਲਕੁਲ, ਅਗਰ ਸਾਡੇ ਹੱਥ ਲੱਗ ਜਾਂਦਾ ਮਾਰ ਦਿੰਦੇ, ਕਿਉਂਕਿ ਬੇਅਦਬੀਆਂ ਦੀ ਘਟਨਾ ਦਾ ਵਿਰਾਮ ਉਸੇ ਟਾਈਮ ਲੱਗੂਗਾ ਜਦ ਤੱਕ ਇਹਨਾਂ ਲੋਕਾਂ ਨੂੰ ਮਾਰ ਕੇ ਖੰਭੇ 'ਤੇ ਨਹੀਂ ਟੰਗਿਆ ਜਾਂਦਾ।
ਇਹੀ ਜਿਹੇ ਵਿਚਾਰ ਤੁਸੀਂ ਰੱਖਦੇ ਹੋ ਤਾਂ ਹੀ ਪ੍ਰਸ਼ਾਸਨ ਤੁਹਾਨੂੰ ਦੂਰ ਰੱਖਦਾ।
ਬਿਲਕੁਲ ਕੋਈ ਦੂਰ ਨਹੀਂ ਰੱਖਦਾ। ਅਸੀਂ ਆਪਣਾ ਪ੍ਰਸ਼ਾਸਨ ਆਪਣਾ ਕੰਮ ਕਰਦਾ, ਸਾਡਾ ਆਪਣਾ ਕੰਮ ਹੈ।
ਜੀ
ਸਾਡਾ ਕੰਮ ਹੈ ਸਨਾਤਨ ਦੀ ਸੇਵਾ ਕਰਨਾ, ਸਨਾਤਨ ਦੀ ਰੱਖਿਆ ਕਰਨਾ। ਅਗਰ ਸਨਾਤਨ ਵੱਲ ਕੋਈ ਅੱਖ ਚੱਕੇਗਾ ਤਾਂ ਉਹਦਾ ਇਹੀ ਹਸ਼ਰ ਕਰਨਾ ਬਣਦਾ, ਨਹੀਂ ਤਾਂ ਇਸ ਤਰ੍ਹਾਂ ਦੀ ਘਟਨਾਵਾਂ ਬਾਰ-ਬਾਰ ਹੋ ਰਹੀਆਂ ਪੰਜਾਬ ਦੇ ਅੰਦਰ, ਤੁਸੀਂ ਦੇਖ ਲਿਓ।
ਹੂੰ ਤੁਸੀਂ ਹੂੰ
ਲੁਧਿਆਣਾ 'ਚ ਹੋ ਚੁੱਕੀ ਹੈ, ਨਾਭਾ 'ਚ ਹੋ ਚੁੱਕੀ ਹੈ, ਔਰ ਤੀਜੀ ਇਹ ਪਟਿਆਲੇ 'ਚ ਹੋ ਚੁੱਕੀ ਹੈ।
ਜੀ
ਪਟਿਆਲੇ 'ਚ ਦੁਬਾਰਾ ਇਹਦਾ ਰਿਪੀਟ ਹੋਈ ਹੈ, ਸੇਮ ਉਸੇ ਤਰ੍ਹਾਂ ਘਟਨਾ ਹੋਈ ਹੈ। ਵੀਡੀਓ ਕੈਮਰਾ ਤੁਸੀਂ ਦੇਖੋਗੇ ਤਾਂ ਸੇਮ ਪਹਿਲਾਂ ਵਾਲਾ ਪ੍ਰੋਸੀਜਰ ਅਪਣਾਇਆ ਗਿਆ।
ਜੀ ਤੁਸੀਂ ਕਹਿ ਰਹੇ ਹੋ ਵੀਡੀਓ ਕੈਮਰਾ ਦੇਖੋਗੇ, ਡੀਸੀ ਵੱਲੋਂ, ਐਸਡੀਐਮ ਵੱਲੋਂ ਵੀਡੀਓ ਬਾਹਰ ਦੇਣ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਜਿਹੜੇ ਐਡਵਾਈਜ਼ਰੀ ਮੈਂਬਰ ਦੇ ਮੈਂਬਰ ਹੈਗੇ ਨੇ ਸੰਦੀਪ ਬੰਧੂ, ਉਹਨਾਂ ਵੱਲੋਂ ਕਿ ਬੇਅਦਬੀ ਹੋਈ ਹੋ ਨਹੀਂ। ਫਿਰ ਕਿਵੇਂ ਜੇਕਰ ਬੇਅਦਬੀ ਨਹੀਂ ਹੋਈ ਤਾਂ ਵੀਡੀਓ ਸਾਹਮਣੇ ਕਿਉਂ ਨਹੀਂ ਆਉਂਦੀ ਹੈਗੀ?
ਦੇਖੋ, ਬੇਅਦਬੀ ਹੋਈ ਹੈ। ਜਿਹੜਾ ਸੰਦੀਪ, ਜਹਾਂ ਤੱਕ ਸੰਦੀਪ ਬੰਧੂ ਦੀ ਗੱਲ ਹੈ, ਉਹ ਇੱਕ ਸ਼ਰਾਰਤੀ ਤੱਤਵ ਹੈ।
ਹੂੰ
ਉਸਨੇ ਇੱਕ ਬਿਆਨ ਜਾਰੀ ਕਰਿਆ punjab sarkar ਵੱਲੋਂ, ਜਦਕਿ ਬਾਅਦ 'ਚ ਐਸਡੀਐਮ ਸਾਹਿਬ ਨੇ ਦੱਸਿਆ ਵੀ ਇਸ punjab sarkar ਵੱਲੋਂ ਇਹੋ ਜਿਹਾ ਕੋਈ ਬਿਆਨ ਨਹੀਂ ਜਾਰੀ ਕੀਤਾ ਗਿਆ।
ਹੂੰ ਹੂੰ
ਜਦਕਿ ਉਹ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ, ਉਹਦੇ ਵਿੱਚ ਉਹ ਕਹਿ ਰਿਹਾ ਕਿ punjab sarkar ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਜਾ ਰਿਹਾ ਕਿ ਜਿਹਦੇ ਵਿੱਚ ਉਹਨੇ ਕਿਹਾ ਵੀ ਹਿੰਦੂ ਸੰਗਠਨ ਜਿਹੜੇ ਕੱਲ੍ਹ ਲਾਈਵ ਹੋਏ ਸੀ, ਲਾਈਵ ਹੋਣ 'ਚ ਸਾਡੇ ਸਾਰੇ ਹਿੰਦੂ ਸੰਗਠਨ ਸੀਗੇ, ਸ਼ਿਵ ਸੈਨਾ ਵੀ ਸੀ, ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਸੀ, ਹੋਰ ਵੀ ਬਹੁਤ ਸਾਰੇ ਸੰਗਠਨ ਆਏ ਹੋਏ ਸੀ ਜਿਹੜੇ ਉੱਥੋਂ ਲਾਈਵ ਹੋਏ ਸੀ, ਤਾਂ ਕਿ ਸਾਡੇ ਸਾਰੇ ਸਨਾਤਨੀ ਭਾਈਆਂ ਨੂੰ ਪਤਾ ਲੱਗ ਸਕੇ ਕਿ ਕਾਲੀ ਮਾਤਾ ਮੰਦਿਰ 'ਚ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਘਟੀ ਹੈ।
ਹੂੰ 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 ਹੂੰ
ਤਾਂ ਉਸਨੇ ਸਾਨੂੰ ਸ਼ਰਾਰਤੀ ਤੱਤਵ ਦੱਸਿਆ, ਜਿਹਨੂੰ ਅਸੀਂ ਇਹ ਸੋਚਿਆ ਵੀ ਸਾਨੂੰ ਗਾਲ ਕੱਢੀ ਇਸਨੇ।
ਤੁਸੀਂ ਉਹਨੂੰ ਸ਼ਰਾਰਤੀ ਤੱਤਵ ਕਹੀ ਜਾਂਦੇ ਹੋ, ਤੁਹਾਨੂੰ ਕਹੀ ਜਾਂਦਾ, ਫਿਰ ਇਹੀ ਤਾਂ ਫਾੜਾ ਹੈਗਾ।
ਇਹੀ ਫਾੜਾ ਤਾਂ ਫਿਰ ਵੀਡੀਓ ਡਿਸਕਲੋਜ਼ ਕਰਨ ਸਾਰਿਆਂ ਦੇ ਸਾਹਮਣੇ, ਪੱਤਰਕਾਰਾਂ ਨੂੰ ਦਿਖਾਉਣ, ਸਮਾਜ, ਹਿੰਦੂ ਸਮਾਜ ਆਪ ਹੀ ਫੈਸਲਾ ਕਰੂਗਾ ਕਿ ਬੇਅਦਬੀ ਹੋਈ ਹੈ ਕਿ ਨਹੀਂ ਹੋਈ ਹੈ।
ਜੀ ਜੀ
ਉਹ ਖੁਦ ਮੰਨ ਰਿਹਾ ਕਿ ਗੱਲੇ ਦੇ ਉੱਪਰ ਪੈਰ ਰੱਖਿਆ।
ਹੂੰ
ਅਸੀਂ ਕਹਿੰਦੇ ਹਾਂ ਪਿਸਤੌਲ ਕੱਢਣਾ, ਜਦੋਂ ਆਪਾਂ ਬੰਦਾ, ਕਾਨੂੰਨ ਕਹਿੰਦਾ ਕਿਸੇ ਬੰਦੇ ਦੇ ਆਪਣੇ ਪਿਸਤੌਲ ਤਾਣ ਦੀ, ਉਹ ਗੋਲੀ ਮਾਰਨ ਦੀ 307 ਲੱਗ ਜਾਂਦੀ ਹੈ।
ਹੂੰ ਜੀ
ਅਗਰ ਉਹ ਗੱਲੇ 'ਤੇ ਚੜ੍ਹ ਗਿਆ ਤਾਂ ਬੇਅਦਬੀ ਹੋਊਗੀ। ਅਗਰ ਬੇਅਦਬੀ ਨਹੀਂ ਹੋਈ ਤਾਂ police ਪ੍ਰਸ਼ਾਸਨ ਨੇ ਬੇਅਦਬੀ ਦਾ ਪਰਚਾ ਕਿਆ ਝੂਠਾ ਦਰਜ ਕਰੇ?
ਹੂੰ ਹੂੰ
ਇਹ ਬੰਦੇ ਨੂੰ ਪੁੱਛਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਬੰਦੂ ਦੇ ਜਿਹੜੇ ਹੈ police ਪ੍ਰਸ਼ਾਸਨ ਦੇ ਐਂਟੀ ਬਿਆਨ ਆਉਂਦੇ ਰਹੇ ਹੈ।
ਜੀ
ਇਸ ਤੋਂ ਪਹਿਲਾਂ ਵੀ ਮੰਦਰ ਦੀ ਇੱਕ ਚੋਰੀ ਦੀ ਘਟਨਾ ਹੋਈ ਸੀਗੀ, ਜਿਹਦੇ ਵਿੱਚ ਸੀਸੀਟੀਵੀ ਫੁਟੇਜ ਸਾਰੇ ਵਾਇਰਲ ਹੋਈ ਸੀ, ਤੁਸੀਂ ਵੀ ਦੇਖੀ ਹੋਣੀ ਸ਼ਾਇਦ।
ਜੀ ਜੀ
ਬੰਦਾ ਜੇਬ 'ਚ ਪੈਸੇ ਪਾਉਂਦਾ ਸਰੇਆਮ ਨਜ਼ਰ ਆਇਆ ਸੀ।
ਜੀ
ਤਾਂ ਬੰਦੂ ਨੇ ਪ੍ਰੈਸ ਕਰਕੇ ਗਿਆ ਸੀ ਕਿ ਮੰਦਰ ਵਿੱਚ ਕੋਈ ਚੋਰੀ ਨਹੀਂ ਹੋਈ।
ਹੂੰ
ਕਿਆ ਸਾਡੇ ਡੀਸੀ ਸਾਹਿਬ ਪਾਗਲ ਨੇ ਜਿਨ੍ਹਾਂ ਨੇ 5 ਬੰਦੇ ਸਸਪੈਂਡ ਕਰਤੇ?
ਹੂੰ
ਉਹ ਕਿਉਂ ਕਰੇ ਫਿਰ, ਜਦ ਚੋਰੀ ਹੋਈ ਨਹੀਂ ਹੋਈ ਤਾਂ 5 ਬੰਦੇ ਸਸਪੈਂਡ ਕਿਉਂ ਹੋਏ?
ਹੂੰ ਹੂੰ ਉਹ ਕਹਿੰਦੇ ਸਸਪੈਂਸ਼ਨ ਵੀ ਇੱਕ, ਜਦੋਂ ਗੋਲਡੀ ਨਾਲ ਗੱਲਬਾਤ ਹੋਈ ਜਿਹਨੇ ਇਸ ਮਾਮਲੇ 'ਚ ਸ਼ਿਕਾਇਤ ਕੀਤੀ ਸੀ, ਕੋਈ ਸਸਪੈਂਸ਼ਨ ਜਿਹੜੀ ਹੈਗੀ ਹੈ, ਸਸਪੈਂਡ ਜਿਹੜੇ ਕੀਤੇ ਨੇ ਉਹ ਵੀ ਫੌਰੀ ਤੌਰ 'ਤੇ ਆ, ਦੁਬਾਰਾ ਕਿਤੇ ਹੋਰ ਉਹਨਾਂ ਨੂੰ ਜੁਆਇਨ ਕਰਾਉਣ ਦੀ ਕਵਾਇਦ 'ਚ ਨੇ।
ਜਦ ਕਰਵਾਏ ਜਾਣਗੇ ਫਿਰ ਦੇਖਾਂਗੇ, ਫਿਲਹਾਲ ਤਾਂ ਸਸਪੈਂਡ ਆ।
ਜੀ ਜੀ
ਮੰਦਰ ਬਿਲਕੁਲ ਨਹੀਂ ਆ ਰਹੇ, ਉਹਨਾਂ 'ਚੋਂ ਕੋਈ ਵੀ ਨਹੀਂ ਆ ਰਿਹਾ।
ਤੇ ਹੁਣ ਸੰਦੀਪ ਬੰਧੂ ਦੀ ਗੱਲ ਕਰ ਰਹੇ, ਤੁਸੀਂ ਕੱਲ੍ਹ ਧਰਨੇ ਦੇ ਜਦੋਂ ਬੈਠੇ ਸੀਗੇ ਬਾਰ-ਬਾਰ ਮੰਗ ਕਰ ਰਹੇ ਸੀ ਕਿ ਸੰਦੀਪ ਬੰਧੂ ਨੂੰ ਬਰਖਾਸਤ ਕੀਤਾ ਜਾਵੇ। ਉਹਨੂੰ ਕਿਹੜਾ ਸਰਕਾਰੀ ਅਹੁਦਾ ਮਿਲਿਆ ਸੀ ਬਰਖਾਸਤ ਹੋਣ ਵਾਸਤੇ?
ਬਿਲਕੁਲ ਸਰਕਾਰੀ ਅਹੁਦਾ ਜੀ, ਸਰਕਾਰੀ ਜਿਹੜੀ ਇਹ ਸਲਾਹਕਾਰ ਕਮੇਟੀ, ਮੈਨੇਜਮੈਂਟ ਕਮੇਟੀ ਹੁੰਦੀ ਹੈ, ਇਹ ਸਰਕਾਰੀ ਅਹੁਦਾ ਹੀ ਹੁੰਦਾ।
ਜੀ ਜੀ
ਇਹਦੇ ਵਿੱਚ ਕੋਈ ਤਨਖਾਹ ਨਹੀਂ ਮਿਲਦੀ। ਜਿਹੜੀ ਸਰਕਾਰ ਆਉਂਦੀ ਹੈ ਆਪਣੇ 5-7 ਬੰਦੇ, 10 ਬੰਦੇ ਇਹ ਕਮੇਟੀ 'ਚ ਪਾ ਦਿੱਤੇ ਜਾਂਦੇ ਨੇ ਔਰ ਉਹ ਮੈਨੇਜਮੈਂਟ ਕਮੇਟੀ ਹੀ ਕਾਲੀ ਮਾਤਾ ਮੰਦਰ 'ਤੇ ਕਾਬਜ਼ ਹੁੰਦੀ ਹੈ।
ਜੀ
ਉਹ ਸਾਰੇ ਫੈਸਲੇ ਕਾਲੀ ਮਾਤਾ ਮੰਦਰ ਦੇ ਉਹ ਕਮੇਟੀ ਵੱਲੋਂ ਹੀ ਲਿੱਤੇ ਜਾਂਦੇ, ਜਿਹੜੇ ਡੀਸੀ ਵੱਲੋਂ ਮਨਜ਼ੂਰ ਕਰਕੇ ਫਿਰ ਉਸ ਨੂੰ ਲਾਗੂ ਕੀਤਾ ਜਾਂਦਾ ਹੈ।
ਹੂੰ ਫਿਰ ਜੇਕਰ ਤੁਹਾਡੀ ਇਹ ਮੰਗ ਹੈ ਪੂਰੀ ਨਹੀਂ ਹੁੰਦੀ ਤਾਂ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਣਾ?
ਅਸੀਂ 48 ਘੰਟੇ ਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਕੱਲ੍ਹ।
ਜੀ
ਸਾਡੇ ਹਿੰਦੂ ਸੰਗਠਨਾਂ ਦੀ ਐਸਐਸਪੀ ਸਾਹਿਬ ਜਿਹੜੇ police ਦੀ ਜਿਹੜੀ ਕਾਰਵਾਈ ਉਸ ਤੋਂ ਸਾਰੇ ਹਿੰਦੂ ਸੰਗਠਨਾਂ ਨੇ ਸੰਤੁਸ਼ਟੀ ਵਿਅਕਤ ਕਰੀ ਹੈ, ਕਿਉਂਕਿ ਬੇਅਦਬੀ ਹੋਈ ਹੈ, ਉਹਨਾਂ ਨੇ ਪਰਚਾ ਦਰਜ ਕਰਿਆ।
ਹੂੰ ਜੀ
ਪਹਿਲੀ ਗੱਲ ਤਾਂ ਬੰਦੂ ਇੱਥੇ ਹੀ ਝੂਠਾ ਪੈ ਗਿਆ ਕਿ ਬੇਅਦਬੀ ਦਾ ਪਰਚਾ ਦਰਜ ਹੋ ਚੁੱਕਾ ਹੈ।
ਹੂੰ
ਤਾਂ ਦੂਜੀ ਗੱਲ ਇਹ ਹੈ, ਅਸੀਂ ਸਾਰੇ ਹਿੰਦੂ ਸੰਗਠਨਾਂ ਨੇ ਕੱਲ੍ਹ ਬੈਠ ਕੇ ਮੀਟਿੰਗ ਕਰੀ ਹੈ। 48 ਘੰਟੇ ਦਾ ਟਾਈਮ ਅਸੀਂ ਪ੍ਰਸ਼ਾਸਨ ਨੂੰ ਦਿੱਤਾ ਹੈ। ਐਸਡੀਐਮ ਸਾਹਿਬ ਦਾ ਕਹਿਣਾ ਸੀਗਾ ਸਾਨੂੰ ਮੌਕੇ 'ਤੇ ਧਰਨੇ 'ਤੇ ਆਏ ਸੀ ਉਹ, ਉਹਨਾਂ ਨੇ ਦੱਸਿਆ ਸੀ ਕਿ ਇਹ FCR ਨੂੰ ਜਿਹੜੀ ਤੁਹਾਡੀ ਮੰਗ ਹੈ ਭੇਜੀ ਜਾਊਗੀ, ਉੱਥੇ ਤੋਂ ਇਹਨੂੰ ਬਰਖਾਸਤ ਕੀਤਾ ਜਾਊਗਾ।
ਹੂੰ
ਉਸ ਦੌਰਾਨ ਜਿਹੜਾ ਸਾਨੂੰ ਪਤਾ ਲੱਗਿਆ ਵੀ ਇਹਨੂੰ ਮੰਦਰ ਆਉਣ ਤੋਂ ਮਨਾ ਕਰ ਦਿੱਤਾ ਗਿਆ।
ਸੰਦੀਪ ਬੰਧੂ ਹੁਣ ਮੰਦਰ ਨਹੀਂ ਆ ਸਕਦਾ ਹੈਗਾ?
ਮੈਨੂੰ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਿਆ ਕਿ ਇਹਨੂੰ ਪ੍ਰਸ਼ਾਸਨ ਵੱਲੋਂ ਮਨਾ ਕੀਤਾ ਗਿਆ ਤਾਂ ਕਿ ਉੱਥੇ ਕੋਈ ਸ਼ਾਂਤੀ ਬਣੀ ਰਹੇ, ਕੋਈ ਝਗੜਾ ਨਾ ਹੋਵੇ।
ਯਾਨੀ ਕਿ ਤੁਹਾਡੇ ਤੇ ਭਰੋਸਾ ਨਹੀਂ ਹੈਗਾ ਪ੍ਰਸ਼ਾਸਨ ਨੂੰ ਵੀ ਤੁਸੀਂ ਕੋਈ ਝਗੜਾ ਕਰ ਸਕਦੇ ਹੋ?
ਮੈਂ ਨਹੀਂ, ਸਾਰੇ ਹਿੰਦੂ ਸੰਗਠਨ ਨਾਰਾਜ਼ ਹੈ, ਸਾਰਾ ਹਿੰਦੂ ਸਮਾਜ, ਸਾਰਾ ਸਨਾਤਨੀ ਸਮਾਜ ਨਾਰਾਜ਼ ਹੈ।
ਜੀ।
ਕਾਲੀ ਮਾਤਾ ਮੰਦਰ ਨੂੰ ਕੌਣ ਨਹੀਂ ਮੰਨਦਾ? ਹਿੰਦੂ ਵੀ ਮੰਨਦੇ, ਸਿੱਖ ਵੀ ਮੰਨਦੇ।
ਨਾਰਾਜ਼ਗੀ ਠੀਕ ਹੈ, ਮੰਨ ਸਕਦੇ ਹਾਂ ਵੀ ਠੀਕ ਹੋਏਗੀ, ਪਰ ਤੁਹਾਡੇ ਜਿਹੜੇ ਸ਼ਬਦ ਸੀ ਕੱਲ੍ਹ, ਤੁਸੀਂ ਕਿਹਾ ਕਿ ਜੇਕਰ ਸੰਦੀਪ ਬੰਧੂ ਦੇ ਘਰ ਦੀ ਮਾਂ ਭੈਣ ਦੇ ਕੱਪੜੇ ਪਾੜ ਦਿੱਤੇ ਜਾਣ ਫਿਰ ਮਾਮਲਾ ਕੀ ਦਰਜ ਹੋਊਗਾ, ਇਹ ਸ਼ਬਦ ਚੰਗੇ ਨੇ?
ਬਿਲਕੁਲ, ਫਿਰ ਇਹ ਥੋੜ੍ਹੀ ਕਹੇਗਾ ਕਿ ਬਲਾਤਕਾਰ ਤਾਂ ਹੋਇਆ ਹੀ ਨਹੀਂ, ਕੱਪੜੇ ਹੀ ਫਾੜੇ ਆ ਜੀ।
ਹੂੰ ਹੂੰ
ਹੁਣ ਸਾਡੇ ਮੰਦਰ ਦੇ ਉੱਪਰ ਉਹ ਵੀ ਸਾਡੀ ਮਾਂ ਹੈ, ਸਾਡੀ ਮਾਂ ਦੀ ਬੇਅਦਬੀ ਕੋਈ ਗੱਲੇ 'ਤੇ ਚੜ੍ਹ ਗਿਆ ਤਾਂ ਸਾਡੇ ਬੇਅਦਬੀ ਹੋ ਗਈ।
ਹੂੰ ਜੀ।
ਪਿਸਤੌਲ ਤਾੜਨਾ ਤਾਂ ਵੀ 307, ਗੋਲੀ ਮਾਰਨਾ ਤਾਂ ਵੀ 307, 307 ਲੱਗਦੀ ਹੈ।
ਜੀ।
ਬੇਅਦਬੀ ਕਰਨਾ ਔਰ ਬੇਅਦਬੀ ਦੀ ਕੋਸ਼ਿਸ਼ ਕਰਨਾ ਬੇਅਦਬੀ ਹੀ ਮੰਨੀ ਜਾਂਦੀ ਹੈ।
ਜੀ। ਜਦੋਂ
police ਨੇ ਪਰਚਾ ਦਰਜ ਕਰ ਲਿਆ।
ਪਿਛਲੀ ਵਾਰੀ ਬੇਅਦਬੀ ਦੀ ਗੱਲ ਸਾਹਮਣੇ ਆਈ ਸੀ ਤਾਂ ਉਸ ਵਿਅਕਤੀ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ ਦੱਸਿਆ ਗਿਆ। ਇਸ ਵਿਅਕਤੀ ਦੀ ਜਾਂਚ ਪੜਤਾਲ ਹੋਈ ਹੈ, ਕਿਸ ਤਰ੍ਹਾਂ ਦਾ ਹੈਗਾ?
ਜਿਸ ਤਰ੍ਹਾਂ ਕੱਲ੍ਹ SSP ਸਾਹਿਬ ਨੇ ਸਾਡੇ ਕਾਲੀ ਮਾਤਾ ਮੰਦਰ ਮੀਟਿੰਗ ਜਾ ਕੇ ਦੱਸਿਆ ਕਿ ਇਹ ਇੱਕ ਗਰੀਬ ਘਰ ਤੋਂ ਹੈਗਾ, ਬਾਲਮੀਕੀ ਸਮਾਜ ਦਾ ਦੱਸਦੇ ਸੀ ਔਰ 35 ਤੋਂ 38 ਸਾਲ ਦੀ ਉਮਰ ਦੱਸਦੇ ਆ।
ਜੀ। ਜੀ। ਜੀ।
ਇਕੱਲਾ ਬੰਦਾ ਰਹਿੰਦਾ, ਇਹਦੀ ਘਰ ਵਾਲੀ ਬੱਚੇ ਛੱਡ ਕੇ ਜਾ ਚੁੱਕੇ ਇਹਨੂੰ।
ਜੀ।
ਤਾਂ ਇਹਨਾਂ ਦਾ ਬਾਪ ਕੋਈ ਚੌਂਕੀ ਵਗੈਰਾ ਲਾਉਂਦਾ ਸੀ, ਜਿਹਦੇ ਕਾਰਨ ਇਹਨਾਂ ਨੂੰ ਕੁਛ ਮਿਲਿਆ ਨਹੀਂ ਮਹਾਮਾਈ ਵੱਲੋਂ ਕਹਿ ਲਓ ਅਰਦਾਸ ਕਰਨ ਤੋਂ ਬਾਅਦ, ਤਾਂ ਉਸ ਵੱਲੋਂ ਰੋਸ਼ ਵਜੋਂ ਆ ਕੇ ਉਸਨੇ ਇਹ ਜਿਹੜੀ ਕਾਰਵਾਈ ਕੀਤੀ ਹੈ।
ਹੂੰ
ਫਿਲਹਾਲ ਜੋ ਪਹਿਲੀ ਜਾਂਚ ਦੇ ਵਿੱਚ ਨਿਕਲ ਕੇ ਆਇਆ, ਉਸ ਤੋਂ ਬਾਅਦ ਇਹਦੇ ਫੋਨ ਦੀ ਜਿਹੜੀ ਹੈ ਫੋਰੈਂਸਿਕ ਲੈਬ ਵਿੱਚ ਭੇਜਿਆ, ਜਿਸ ਤਰ੍ਹਾਂ ਸਾਨੂੰ ਕੱਲ੍ਹ SSP ਸਾਹਿਬ ਦੱਸ ਕੇ ਗਏ ਹੈ।
ਜੀ। ਜੀ।
ਤਾਂ ਉਹਦੇ ਵਿੱਚ ਇਹ ਜਾਣਕਾਰੀ ਇਕੱਠੀ ਕੀਤੀ ਜਾਊਗੀ ਕਿਆ ਇਹਨਾਂ ਦੇ ਕੋਈ ਖਾਲਿਸਤਾਨੀ ਤਾਕਤਾਂ ਨਾਲ ਜਾਂ ਦੇਸ਼ ਵਿਰੋਧੀ ਤਾਕਤਾਂ ਨਾਲ ਜਾਂ ਹਿੰਦੂ ਵਿਰੋਧੀ ਤਾਕਤਾਂ ਨਾਲ ਕੋਈ ਸੰਬੰਧ ਤਾਂ ਨਹੀਂ, ਉਹ ਇਹਦੇ ਫੋਨ ਕਾਲ ਡਿਟੇਲ ਤੋਂ ਖੰਗਾਲ ਕੇ ਪਤਾ ਲੱਗ ਜਾਊਗਾ।
ਹੂੰ ਹੂੰ ਬਹਰਹਾਲ ਦੀ ਗੱਲ ਕਰੀਏ ਤਾਂ ਜਿਹੜੇ ਜਿੰਨੇ ਵੀ ਹਿੰਦੂ ਸੰਗਠਨ ਹੈਗੇ ਨੇ, ਉਹਨਾਂ ਦੀ ਬਾਅਦ ਦੇ ਵਿੱਚ ਇੱਕ ਮੀਟਿੰਗ ਵੀ ਤੁਹਾਡੇ ਇੱਕ ਹਾਲ ਦੇ ਵਿੱਚ ਹੁੰਦੀ ਹੈ, ਉਸ 'ਚ ਕੀ ਫੈਸਲਾ ਲਿੱਤਾ ਜਾਂਦਾ? ਜਿਵੇਂ ਕਿ ਹਰੀਸ਼ ਸਿੰਗਲਾ ਜਿਹੜੇ ਹੈਗੇ ਨੇ ਉਹ ਸੰਬੋਧਨ ਕਰਦੇ ਸੀ ਸੁਣੇ ਨੇ, ਉਹ ਕਹਿ ਰਹੇ ਨੇ ਕਿ ਜਿੰਨੇ ਵੀ ਸੰਗਠਨ ਕੋਈ ਤੇ ਵਿਰੋਧ ਕਰਨਾ ਹੁੰਦਾ ਤਾਂ ਆਪਣੇ ਨਾਲ ਘੱਟੋ ਘੱਟ 10 ਮੈਂਬਰ ਲੈ ਕੇ ਆਓ। ਉਹ ਕਿਸ ਤਰ੍ਹਾਂ ਦੀ ਸਹਿਮਤੀਆਂ ਹੋਈਆਂ ਨੇ?
ਉਹ ਕੱਲ੍ਹ ਅਸੀਂ ਇੱਕ 21 ਮੈਂਬਰੀ ਕਮੇਟੀ ਜਿਹੜੇ ਕੱਲ੍ਹ ਬਹੁਤ ਸਾਰੇ ਹਿੰਦੂ ਸੁਰੱਖਿਆ ਸਮਿਤੀ ਦੇ ਮੇਰੇ ਆਹਵਾਨ ਵੱਲੋਂ ਕਾਲੀ ਮਾਤਾ ਮੰਦਰ ਇਕੱਠੇ ਹੋਏ ਸੀ। ਘੱਟੋ ਘੱਟ 35 ਤੋਂ 40 ਸੰਗਠਨ ਜਿਹੜੇ ਹੈ ਆ ਕੇ ਉਹਨਾਂ ਨੇ ਧਰਨਾ ਵੀ ਲਾਇਆ ਸੀ ਕੱਲ੍ਹ, ਸ਼ਾਂਤੀਪੂਰਵਕ ਧਰਨਾ ਸੀ, ਜੈ ਮਾਤਾ ਦੀ ਕਰਦੇ ਹੋਏ ਅਸੀਂ ਧਰਨਾ ਲਗਾਇਆ ਸੀ।
ਹੂੰ ਜੀ।
ਔਰ ਜਦੋਂ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਆ ਕੇ ਸਾਰਾ ਕੁਝ ਦੱਸਿਆ, ਸਾਰੇ ਸਾਡੇ ਹਿੰਦੂ ਭਰਾਵਾਂ ਨੇ, ਸਾਰੇ ਸਨਾਤਨੀ ਭਰਾਵਾਂ ਨੇ, ਸਾਰੇ ਹਿੰਦੂ ਸੰਗਠਨਾਂ ਨੇ ਸਹਿਮਤੀ ਵਿਅਕਤ ਕਰੀ ਹੈ। SSP ਸਾਹਿਬ ਵੱਲੋਂ ਜਿਹੜੀ ਕਾਰਵਾਈ ਕੀਤੀ ਹੈ ਉਹਦੇ ਵੱਲੋਂ ਸੰਤੁਸ਼ਟੀ ਵਿਅਕਤ ਕਰੀ ਹੈ। ਤਾਂ ਇਹਦੇ ਬਾਅਦ ਵੀ ਅਸੀਂ ਜਿਹੜਾ ਹੈ ਬੰਧੂ ਵਾਲਾ ਇੱਕ ਮਸਲਾ ਸੀਗਾ ਅਤੇ ਇੱਕ ਜਿਹੜਾ ਇਹਦਾ ਫੋਨ ਹਜੇ ਫੋਰੈਂਸਿਕ ਲੈਬ ਵਿੱਚ ਗਿਆ ਹੋਇਆ ਹੈਗਾ, ਉਹਦੀ ਅਸੀਂ ਵੇਟ ਕਰਾਂਗੇ।
ਹੂੰ ਹੂੰ
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ 48 ਘੰਟੇ ਦਾ ਟਾਈਮ ਦਿੱਤਾ ਹੈ ਔਰ 21 ਮੈਂਬਰੀ ਕਮੇਟੀ ਬਣਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਟਿਆਲੇ ਸ਼ਹਿਰ ਦੀ, ਜ਼ਿਲ੍ਹੇ ਦੀ, ਕਿ ਜਿਹੜੇ ਹਿੰਦੂ ਸਮਾਜ ਦੇ ਫੈਸਲੇ, ਜਿਵੇਂ ਕਿ ਹਿੰਦੂ ਸਮਾਜ ਬਿਖਰਿਆ, ਛੋਟੇ ਛੋਟੇ ਸੰਗਠਨ ਬਣੇ ਹੋਏ ਆ, ਇਹ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ 'ਤੇ ਹੀ ਫੈਸਲਾ ਦਿੱਤਾ ਜਾ ਸਕੇ।
ਹੂੰ ਸਾਰੇ ਹਿੰਦੂ ਸੰਗਠਨ ਤਾਂ ਉਹ 'ਚ ਦਿਖਾਈ ਦਿੱਤੇ, ਲੇਕਿਨ ਹਿੰਦੂ ਤਖਤ ਦੇ ਜਿਹੜੇ ਮੁਖੀ ਨੇ ਉਹ ਦਿਖਾਈ ਨਹੀਂ ਦਿੱਤੇ।
ਕੌਣ ਹਿੰਦੂ ਤਖਤ ਮੁਖੀ ਦੀ ਗੱਲ ਕਰ?
ਅਸ਼ਵਨੀ ਕੁਮਾਰ ਗੱਗੀ ਨਾਮ ਪੁਰਾਣਾ ਸੀ, ਹੁਣ ਬ੍ਰਹਮਾਨੰਦ ਗਿਰੀ ਨੇ।
ਦੇਖੋ, ਹਿੰਦੂ ਤਖਤ ਦੇ ਜਿਹੜੇ ਪੀਠਾਧੀਸ਼ਵਰ ਹੁਣ ਬਣੇ ਆ, ਉਹ ਸਾਡੇ ਨਾਲ ਸੀਗੇ। ਹਿੰਦੂ ਤਖਤ ਦੇ ਧਰਮਾਧੀਸ਼ ਜਿਹੜੇ ਬਣਾਏ ਗਏ ਆ, ਮਾਂ ਭੁਵਨੇਸ਼ਵਰੀ ਗਿਰੀ ਜੀ ਮਹਾਰਾਜ, ਉਹ ਵੀ ਸਾਡੇ ਨਾਲ ਸੀਗੇ।
ਜੀ ਜੀ
ਗੱਗੀ ਕਿਉਂ ਨਹੀਂ ਆਇਆ ਹੁਣ ਇਹਦਾ ਸਾਨੂੰ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਸਨਾਤਨ ਨਾਲ ਜਿਹਨਾਂ ਨੂੰ ਪ੍ਰੇਮ ਹੈ ਉਹ ਧਰਮ ਯੁੱਧ ਹੈ, ਇਹ ਧਰਮ ਦੀ ਲੜਾਈ ਮਾ ਆਏਗਾ। ਅਸੀਂ ਕੋਈ ਤਨਖਾਹ ਨਹੀਂ ਦੇਣੀ ਕਿਸੇ ਨੂੰ, ਅਸੀਂ ਤਾਂ ਧਰਮ ਨਾਲ ਜਿਹਨੂੰ ਪਿਆਰ ਹੈ ਉਹ ਆਇਆ, ਜਿਹਨੂੰ ਧਰਮ ਨਾਲ ਨਹੀਂ ਪਿਆਰ ਨਹੀਂ ਆਇਆ।
ਪਰ ਇਹ ਇਹਨਾਂ ਗੱਲਾਂ 'ਚ ਬਹੁਤ ਦੋ ਚਿੱਤੀ ਹੁੰਦੀ ਹੈ। ਜਿਹੜੇ ਆਮ ਸਨਾਤਨੀ ਲੋਕ ਨੇ ਉਹ ਹੁਣ ਕਿਹਨੂੰ ਤਖਤ ਦਾ ਜਿਹੜਾ ਗੱਦੀ ਦਾ ਵਾਰਸ ਸਮਝਣ? ਤੁਸੀਂ ਕਹਿੰਦੇ ਹਿੰਦੂ ਤਖਤ ਦੇ ਜਿਹੜੇ ਹੁਣ ਬਣਾਏ ਨੇ, ਹੁਣ ਕੌਣ ਬਣਾਏ ਨੇ? ਤੇ ਜਿਹੜੇ ਪਹਿਲਾਂ ਬ੍ਰਹਮਾਨੰਦ ਗਿਰੀ ਨੇ ਉਹ ਹਿੰਦੂ ਤਖਤ ਦੇ ਕਿਸੇ ਗੱਦੀ ਤੇ ਕਾਬਜ਼ ਹੈਗੇ ਜਾਂ ਸਿਰਫ ਲਿਖਤੀ ਰੂਪ 'ਚ ਹੀ ਨੇ?
ਦੇਖੋ, ਪਹਿਲਾਂ ਜਗਤ ਗੁਰੂ ਪੰਚਾਨੰਦ ਗਿਰੀ ਜਦ ਸੀਗੇ, ਉਹਨਾਂ ਦਾ ਇੱਕ ਬਹੁਤ ਵੱਡਾ ਸਾਮਰਾਜਿਆ ਸੀਗਾ।
ਜੀ
ਹਿੰਦੂ ਤਖਤ ਵੀ ਉਹ ਖੁਦ ਚਲਾਉਂਦੇ ਸੀ, ਹਿੰਦੂ ਸੁਰੱਖਿਆ ਸਮਿਤੀ ਵੀ ਉਹ ਖੁਦ ਚਲਾਉਂਦੇ ਸੀ, ਗਊਸ਼ਾਲਾ ਵੀ ਚਲਾਉਂਦੇ ਸੀ, ਲੰਗਰ ਕਮੇਟੀ ਵੀ ਚਲਾਉਂਦੇ ਸੀ, ਜੂਨਾ ਅਖਾੜਾ ਵੀ ਚਲਾਉਂਦੇ ਸੀ, ਹੋਰ ਵੀ ਕਈ ਸੰਸਥਾਵਾਂ ਸੀ ਜਿਨ੍ਹਾਂ ਦੇ ਉਹ ਸਦੱਸਿਆ ਸੰਸਥਾਪਕ ਸੀਗੇ।
ਜੀ ਜੀ
ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਇਹ ਬਹੁਤ ਬੜਾ ਸਾਮਰਾਜਿਆ ਸੀ, ਇਹਨੂੰ ਸੰਭਾਲਣਾ ਬੜਾ ਮੁਸ਼ਕਿਲ ਸੀਗਾ, ਜਿਹਦੇ ਵਿੱਚ ਆਪਸ ਦੇ ਵਿੱਚ ਅਸੀਂ ਬੈਠ ਕੇ ਫੈਸਲਾ ਕਰਿਆ, ਜਿਹਦੇ ਵਿੱਚ ਆਸ਼ੂਤੋਸ਼ ਗੌਤਮ ਨੂੰ ਅਸੀਂ ਲੰਗਰ ਕਮੇਟੀ ਦਾ ਪ੍ਰਧਾਨ ਬਣਾਇਆ, ਕਿਉਂਕਿ ਇੱਕ ਬਾਪ ਦੇ ਅਗਰ ਚਾਰ ਬੇਟੇ ਹੁੰਦੇ, ਉਹਦੀ ਜਾਇਦਾਦ ਆਪਸ ਵਿੱਚ ਵੰਡ ਲੈਂਦੇ ਹੁੰਦੇ।
ਜੀ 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 ਜੀ
ਤਾਂ ਉਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਵੀ ਮਾੜਾ ਮੋਟਾ ਡਿਸਪਿਊਟ ਹੈਗਾ, ਇਹ 60% ਤਾਂ ਅਸੀਂ ਹੱਲ ਕਰਨ 'ਚ ਕਾਮਯਾਬ ਹੋ ਗਏ, ਬਾਕੀ 40% ਰਹਿ ਗਿਆ ਵੀ ਅਸੀਂ ਬਹੁਤ ਜਲਦੀ ਇਹਨੂੰ ਹੱਲ ਕਰਨ 'ਚ ਕਾਮਯਾਬ ਹੋ ਜਾਵਾਂਗੇ। ਔਰ ਜਿਹੜਾ ਜੂਨਾ ਅਖਾੜੇ ਦੇ ਸਥਾਨ ਸੀਗੇ ਬਾਬਾ ਜੀ ਦੇ, ਉਹ ਉਹਨਾਂ ਦੀ ਭੈਣ ਸੀਗੀ ਜਿਹੜੀ ਭੁਵਨੇਸ਼ਵਰੀ ਨੰਦਗਿਰੀ ਜੀ, ਉਹਨਾਂ ਨੂੰ ਸੰਭਾਲੇ ਗਏ ਨੇ।
ਭੁਵਨੇਸ਼ਵਰੀ ਗਿਰੀ ਜੀ। ਜੀ
ਹਿੰਦੂ ਸੁਰੱਖਿਆ ਸਮਿਤੀ ਦਾ ਪਦਭਾਰ ਜਿਹੜਾ ਹੈ ਉਹ ਮੈਨੂੰ ਸੰਭਾਲਿਆ ਗਿਆ, ਔਰ ਹਿੰਦੂ ਤਖਤ ਜਿਹੜਾ ਹੈਗਾ ਉਹ ਹਜੇ ਵਿਵਾਦਿਤ ਹੈ, ਕਿਉਂਕਿ ਦੋ ਤਿੰਨ ਬੰਦਿਆਂ ਨੇ ਰਜਿਸਟਰਡ ਕਰਾਇਆ ਹੋਇਆ।
ਜੀ ਜੀ ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਤਿੰਨੋਂ ਚਾਰੋਂ ਹਿੰਦੂ ਤਖਤ ਜਿਹੜੇ ਬਣੇ ਹੋਏ ਇਕੱਠੇ ਹੋ ਜਾਣ, ਇਹ ਇਕੱਠੇ ਹੋ ਕੇ ਹੀ ਕੰਮ ਕਰਨ। ਮੇਰੀ ਪ੍ਰਵੀਨ ਜੀ ਨਾਲ ਉਹਨਾਂ ਨੇ ਰਜਿਸਟਰਡ ਕਰਾਇਆ ਹੋਇਆ ਇੱਕ ਮੋਹਾਲੀ ਤੋਂ, ਇੱਕ ਹਿੰਦੂ ਤਖਤ ਚੰਡੀਗੜ੍ਹ ਤੋਂ ਚੱਲ ਰਿਹਾ ਹੈਗਾ, ਉੱਥੇ ਉਹ ਵੀ ਦਾਅਵਾ ਕਰਦੇ ਸੀ ਰਜਿਸਟ੍ਰੇਸ਼ਨ ਹੈ ਸਾਡੇ ਕੋਲ।
ਜੀ ਜੀ
ਇੱਕ ਹਿੰਦੂ ਤਖਤ ਅੰਬਾਲੇ ਚੱਲ ਰਿਹਾ, ਉਹ ਵੀ ਦਾਅਵਾ ਕਰਦੇ ਕਿ ਸਾਡੇ ਕੋਲ ਰਜਿਸਟ੍ਰੇਸ਼ਨ ਹੈ। ਇੱਕ ਹਿੰਦੂ ਤਖਤ ਸਾਡੇ ਕੋਲ ਹੈਗਾ, ਅਸੀਂ ਵੀ ਦਾਅਵਾ ਕਰਦੇ ਕਿ ਸਾਡੇ ਕੋਲ ਰਜਿਸਟ੍ਰੇਸ਼ਨ ਹੈਗੀ ਹੈ।
ਹੂੰ ਹੂੰ
ਤਾਂ ਇਹ ਚਾਰੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੋ ਤਾਂ ਹੁਣ ਸਾਡੇ ਕੋਲ ਪ੍ਰਵੀਨ ਜੀ ਨਾਲ ਤਾਂ ਸਾਡੀ ਗੱਲਬਾਤ ਹੋ ਗਈ ਹੈ, ਤਾਂ ਉਹ ਸਹਿਮਤ ਹੋ ਗਏ ਨੇ। ਬਾਕੀ ਜਿਹੜੇ ਦੋ ਤਿੰਨ ਹੈਗੇ ਆ ਉਹ ਵੀ ਬਹੁਤ ਜਲਦੀ ਅਸੀਂ ਸਹਿਮਤ ਕਰਕੇ ਇੱਕ ਹਿੰਦੂ ਤਖਤ ਨੂੰ ਇੱਕ ਵੱਡੀ ਤਾਕਤ ਬਣਾ ਕੇ ਜਿਵੇਂ ਪਹਿਲਾਂ ਕੰਮ ਕਰ ਰਹੇ ਸੀ ਉਸ ਤਰ੍ਹਾਂ ਹੀ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੇ ਹੁਣ ਹਿੰਦੂ ਤਖਤ ਦੀ ਗੱਦੀ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਚੱਲ ਰਹੀ ਹੈ, ਉਹ ਤੁਸੀਂ ਕਹਿ ਰਹੇ ਹੋ ਵਿਵਾਦਿਤ ਹੈ?
ਵਿਵਾਦਿਤ ਕੋਈ ਨਹੀਂ ਹੈ, ਸਭ ਆਪਣਾ ਆਪਣਾ ਕੰਮ ਕਰ ਰਹੇ ਹੈ। ਮੈਂ ਜਿਵੇਂ ਦੱਸਿਆ ਕਿ ਜਿਹੜਾ ਗੱਗੀ ਪੰਡਤ ਹੈ ਉਹ ਦੂਸਰੇ ਹਿੰਦੂ ਤਖਤ 'ਚ ਕੰਮ ਕਰ ਰਿਹਾ।
ਤੁਸੀਂ ਹੁਣੇ ਕਿਹਾ ਜੀ। ਜੀ।
ਜਿਹੜੇ ਸਾਡੇ ਹੁਣ ਨਵੇਂ ਪੀਠਾਧੀਸ਼ਵਰ ਬਣਾਏ ਗਏ ਆ, ਉਹ ਪ੍ਰਵੀਨ ਜੀ ਵਾਲੀ ਪਾਰਟੀ 'ਚੋਂ ਬਣੇ ਆ।
ਹੂੰ। ਹੂੰ।
ਤਾਂ ਹੁਣੇ ਸ਼੍ਰੀ ਨੰਦ ਗਿਰੀ ਜੀ ਜੂਨਾ ਅਖਾੜੇ ਤੋਂ ਬਣੀ ਹੈ।
ਪੀਠਾਧੀਸ਼ਵਰ ਹੁਣ ਕਿਹਨਾਂ ਨੂੰ ਬਣਾਇਆ ਪੀਠਾਧੀਸ਼ਵਰ? ਨਾਮ ਵੀ ਦੱਸ ਦਿਓ ਕਿਹਨਾਂ ਨੂੰ ਬਣਾਇਆ ਹੁਣ ਪੀਠਾਧੀਸ਼ਵਰ?
ਪੀਠਾਧੀਸ਼ਵਰ ਵਿਸ਼ਨੂੰ ਸ਼ਰਮਾ ਜੀ ਹੈ, ਵਿਸ਼ਨੂੰ ਦੱਤ ਗਿਰੀ ਜੀ ਮਹਾਰਾਜ।
ਜੀ। ਜੀ।
ਬਹੁਤ ਜਲਦੀ ਉਹਨਾਂ ਸੰਨਿਆਸ ਧਾਰਨ ਕਰ ਰਹੇ ਨੇ। ਪਹਿਲਾਂ ਵੀ ਮਾਨਤੀ ਹੈਗੀ ਉਹਨਾਂ ਕੋਲ, ਲੇਕਿਨ ਹੁਣ ਉਹ ਥਾਪ ਦਿੱਤੇ ਗਏ ਨੇ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ।
ਜੀ। ਜੀ। ਜੀ।
ਉਹਨਾਂ ਨੂੰ ਧਰਮਾਧੀਸ਼ ਦਾ ਜਿਹੜਾ ਆਪਣਾ ਪੀਠਾਧੀਸ਼ਵਰ ਦਾ ਪਦ ਦਿੱਤਾ ਗਿਆ। ਤਾਂ ਬਹੁਤ ਜਲਦੀ ਅਸੀਂ ਇਹਨਾਂ ਨੂੰ ਆਪਸ ਦੇ ਵਿੱਚ ਜਿਹੜਾ ਹੈ ਬਣਾ ਕੇ ਤਾਲਮੇਲ ਇਹਨੂੰ ਇੱਕ ਕਰਨ ਦੀ ਕੋਸ਼ਿਸ਼, ਜਿਹੜੀ ਮੇਰੇ ਵੱਲੋਂ ਕੋਸ਼ਿਸ਼ ਹੈ ਕਿ ਹਿੰਦੂ ਸੰਗਠਨ ਜਿਹੜੀ ਹਿੰਦੂ ਤਾਕਤਾਂ ਹੈ, ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਜਿਵੇਂ ਅਸੀਂ ਸਾਰਾ ਹਿੰਦੂ ਸੰਗਠਨ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਜਿਹੜੀ ਇੱਕ ਹੀ ਮੈਂਬਰੀ ਕਮੇਟੀ ਬਣਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ।
ਹੂੰ। ਹੂੰ। ਜੀ।
ਔਰ ਦੂਜੀ ਕੋਸ਼ਿਸ਼ ਸਾਡੀ ਇਹ ਵੀ ਸਾਡਾ ਜਿਹੜਾ ਆਪਣਾ ਘਰ ਦਾ ਹੀ ਹਿੰਦੂ ਤਖਤ ਬਿਖਰਿਆ ਹੋਇਆ, ਇਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਸਾਡੇ ਵੱਲੋਂ ਬਹੁਤ ਜਲਦੀ ਕਾਮਯਾਬ ਹੋ ਜਾਵਾਂਗੇ।
ਹੂੰ। ਜਿਹੜਾ ਹਿੰਦੂ ਵਿਸ਼ਵ ਤਖਤ ਬਣਾਇਆ ਗਿਆ ਹੈਗਾ ਬ੍ਰਿਜੇਸ਼ ਚੰਡਾਲਾ ਜੀ ਵੱਲੋਂ, ਉਹਨਾਂ ਨਾਲ ਵੀ ਸੰਪਰਕ ਹੋ ਰਿਹਾ, ਉਹ ਵੀ ਆਉਣ ਦੀ ਤਿਆਰੀ 'ਚ ਨੇ ਜਾਂ ਉਹ ਆਪਣੇ ਹੀ ਚਲਾਉਣਗੇ?
ਉਹਨਾਂ ਨਾਲ ਮੇਰੇ ਫਿਲਹਾਲ ਮੇਰੀ ਗੱਲਬਾਤ ਨਹੀਂ ਹੋਈ ਹੈ, ਲੇਕਿਨ ਜਿਹੜੇ ਰਜਿਸਟ੍ਰੇਸ਼ਨ ਕਰਾਈ ਬੈਠੇ ਆ, ਕਿਉਂਕਿ ਉਹਨਾਂ ਨੇ ਇੱਕ ਨਾਮ ਹੀ ਵੀ ਅਲੱਗ ਰੱਖ ਲਿਆ ਹੈਗਾ।
ਜੀ। ਵਿਸ਼ਵ ਤਖਤ ਨਾਲ।
ਤਾਂ ਸਾਂਡੀਲਿਆ ਜੀ ਨਾਲ ਮੇਰੇ ਅੱਛੇ ਸੰਬੰਧ ਨੇ, ਬਹੁਤ ਵਧੀਆ ਮੇਰੇ ਨਾਲ, ਜਦੋਂ ਗੁਰੂ ਜੀ ਨਾਲ ਇਕੱਠੇ ਕੰਮ ਕੀਤਾ ਸੀ, ਤਾਂ ਮੈਨੂੰ ਉਮੀਦ ਹੈ ਕਿ ਅਗਰ ਅਸੀਂ ਜਾਵਾਂਗੇ ਉਹਨਾਂ ਕੋਲ ਰਿਕੁਐਸਟ ਲੈ ਕੇ ਤਾਂ ਸਾਡੀ ਰਿਕੁਐਸਟ ਨਹੀਂ ਟਾਲਣਗੇ, ਕਿਉਂਕਿ ਉਹਨਾਂ ਦੇ ਵੀ ਤਾਕਤ ਬਣਦੀ ਹੈ।
ਜੀ। ਜੀ। ਹੂੰ।
ਜੇ ਉਹ ਉਹਨਾਂ ਦੀ ਤਾਕਤ ਇੱਕ ਹਰਿਆਣੇ 'ਚ ਹੈ ਤਾਂ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ ਸਾਰੀ ਤਾਕਤ ਆਲ ਇੰਡੀਆ 'ਚ ਫੈਲਦੀ ਹੈ।
ਹੂੰ। ਜੀ।
ਇਹਦੇ ਵਿੱਚ ਸਭ ਦਾ ਹੀ ਫਾਇਦਾ ਹੈ। ਇੱਕ ਪਦਾਂ ਦੀ ਲੜਾਈ ਹੈ, ਉਹ ਕਹਿੰਦਾ ਰਾਸ਼ਟਰ ਪ੍ਰਮੁੱਖ ਮੈਂ ਹਾਂ, ਉਹ ਕਹਿੰਦਾ ਰਾਸ਼ਟਰ ਪ੍ਰਮੁੱਖ ਮੈਂ ਹਾਂ।
ਹੂੰ।
ਤਾਂ ਇਹਦਾ ਅਸੀਂ ਜਲਦੀ ਬੈਠ ਕੇ ਸਾਰਿਆਂ ਨੂੰ ਕੋਈ ਨਾ ਕੋਈ ਹੱਲ ਕੱਢ ਲਵਾਂਗੇ।
ਬਾਕੀ ਜਿਹੜੇ ਤੁਸੀਂ ਕਹਿ ਰਹੇ ਹੋ ਹਿੰਦੂ ਤਖਤ ਤੁਹਾਡੇ ਕੋਲ ਸਹਿਮਤੀ ਮਨਾ ਰਹੇ ਨੇ, ਉਹਨਾਂ ਦੇ ਵਿੱਚ ਜਿਹੜੇ ਗੱਗੀ ਜੀ ਨੂੰ ਤੁਸੀਂ ਕਹਿ ਰਹੇ ਨਹੀਂ ਆ ਰਹੇ ਗੇ, ਉਹਨਾਂ ਵੱਲੋਂ ਵੀ ਕੋਈ ਜਵਾਬ ਤੁਹਾਨੂੰ ਆਇਆ ਕਿ ਸਹਿਮਤੀ ਰੱਖਦੇ ਆ ਜਾਂ ਨਹੀਂ ਰੱਖਦੇ ਹੈਗੇ, ਜਾਂ ਬਿਲਕੁਲ ਤੁਹਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਤੁਹਾਡੀ ਕੰਧ ਨਾਲ ਕੰਧ ਹੀ ਲੱਗਦੀ ਜਿੱਥੇ ਉਹ ਬਹਿੰਦੇ ਨੇ।
ਬਿਲਕੁਲ, ਗੱਗੀ ਜੀ ਨਾਲ ਮੈਂ ਖੁਦ ਜਦੋਂ ਮੈਂ ਕਾਲੀ ਮਾਤਾ ਮੰਦਰ 'ਚ ਇਹਨਾਂ ਨੂੰ ਬਿਠਾਇਆ ਸੀ, ਮੈਂ ਖੁਦ ਇਹਨਾਂ ਨੂੰ ਲੈ ਕੇ ਆਇਆ ਸੀਗਾ।
ਹੂੰ।
ਅਗਰ ਸਾਰੇ ਸੰਗਠਨ ਬੈਠਦੇ ਇਹਨਾਂ ਨੂੰ ਵਿੱਚ ਬਿਠਾਵਾਂਗੇ, ਅਗਰ ਇਸ ਤਰ੍ਹਾਂ ਦੀ ਕੋਈ ਤਾਲਮੇਲ ਬੈਠਦੇ ਹੈ ਤਾਂ ਬਿਠਾਵਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਹਿੰਦੂ ਸਨਾਤਨ ਸ਼ਕਤੀ ਦਾ ਕੋਈ ਬਿਖਰਾਵ ਹੋਵੇ, ਉਹ ਇਕੱਠੇ ਹੋ ਕੇ ਚੱਲਣ ਨਾਲ ਸਭ ਦਾ ਭਲਾ ਹੈ।
ਜੀ। ਹੂੰ। ਹੂੰ। ਇੱਕ ਦੂਸਰੇ ਦੇ ਉੱਪਰ ਜਿਹੜੀ ਬਿਆਨਬਾਜ਼ੀਆਂ ਸਾਹਮਣੇ ਆਉਂਦੀਆਂ ਨੇ, ਉਹਦੇ ਉੱਪਰ ਵੀ ਕਈ ਪ੍ਰਸ਼ਨ ਜਿਹੜੇ ਆ ਆਮ ਸਨਾਤਨੀ ਦੇ ਦਿਮਾਗ 'ਚ ਉੱਠਦੇ ਹੈਗੇ ਨੇ। ਕਦੀ ਕਿਹਾ ਜਾਂਦਾ ਕਿ ਮੰਦਿਰ ਦੇ ਲੱਗੀਆਂ ਹੋਈਆਂ ਦੁਕਾਨਾਂ ਦੇ ਬਾਹਰੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ, ਕਦੀ ਕਿਹਾ ਜਾਂਦਾ ਕਿ ਮੰਦਿਰ ਦੇ ਵਿੱਚ ਬੈਠ ਕੇ ਲੋਕਾਂ ਦੇ ਫੈਸਲਿਆਂ ਦੇ ਠੇਕੇਦਾਰੀ ਕੀਤੀ ਜਾਂਦੀ ਹੈ। ਇਹੋ ਜਿਹੇ ਇਲਜ਼ਾਮਾਂ ਨੂੰ ਕਿਵੇਂ ਸਾਫ਼ ਸੁਥਰਾ ਆਪਾਂ ਕਰਕੇ ਬਾਹਰ ਕਰਾਂਗੇ ਹਿੰਦੂ ਸੰਗਠਨਾਂ ਨੂੰ?
ਦੇਖੋ, ਇਹ ਬਾਬਾ ਜੀ ਵੇਲੇ ਵੀ ਲੋਕ ਜਿਹੜੇ ਵਿਰੋਧੀ ਗੁੱਟ ਹੈ, ਕਿ ਵਿਰੋਧੀ ਨੇ ਵਿਰੋਧ ਮਾ ਹੀ ਬੋਲਣਾ ਹੁੰਦਾ, ਤਾਂ ਬਾਬਾ ਜੀ ਵੇਲੇ ਵੀ ਲੋਕ ਇਲਜ਼ਾਮ ਲਗਾਉਂਦੇ ਸੀ, ਲੇਕਿਨ ਐਸਾ ਕੁਝ ਨਹੀਂ ਹੈ।
ਜੀ। ਜੀ।
ਕੁਛ ਲੋਕ ਬਾਬਾ ਜੀ ਨੇ ਕਾਲੀ ਮਾਤਾ ਮੰਦਰ, ਕੁਛ ਤਾਂ ਸਰਕਾਰੀ ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਸਰਕਾਰੀ ਦੁਕਾਨਾਂ ਮਿਲ ਸਕਦੀਆਂ ਸੀ, ਬਾਬਾ ਜੀ ਨੇ ਉਹਨਾਂ ਨੂੰ ਦਵਾਈਆਂ, 3-4 ਬੰਦੇ ਸੈੱਟ ਕੀਤੇ ਆ ਬਾਬਾ ਜੀ ਨੇ, ਉਹਨਾਂ ਦਾ ਰੋਟੀ ਪਾਣੀ ਚੱਲਦਾ ਕਰਿਆ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਹੈਗਾ, ਆਸ਼ੂਤੋਸ਼ ਗੌਤਮ ਜੀ ਨੂੰ ਦੁਕਾਨ ਦਵਾਈ ਸੀਗੀ।
ਜੀ। ਜੀ। ਹੂੰ।
ਔਰ ਦੋ ਤਿੰਨ ਬੰਦੇ ਹੋਰ ਸੀ ਜਿਨ੍ਹਾਂ ਨੂੰ ਸਰਕਾਰੀ ਦੁਕਾਨਾਂ ਮਿਲੀਆਂ। ਸਾਰਿਆਂ ਨੂੰ ਆਪਾਂ ਨਹੀਂ ਦਵਾ ਸਕੇ, ਲੇਕਿਨ ਜਿਹੜੇ ਨੂੰ ਦੁਕਾਨਾਂ ਨਹੀਂ ਮਿਲੀਆਂ, ਬਾਬਾ ਜੀ ਨੇ ਉਹਨਾਂ ਦਾ ਰੁਜ਼ਗਾਰ ਜਿਹੜਾ ਹੈ ਸਾਹਮਣੇ ਫੜੀ ਦੇ ਤੌਰ 'ਤੇ ਦੁਕਾਨਾਂ ਲਗਾ ਕੇ ਬਾਬਾ ਜੀ ਨੇ ਰੁਜ਼ਗਾਰ ਚੱਲਦਾ ਕਰਿਆ ਸੀ।
ਹੂੰ
ਉਹ ਅੱਜ ਵੀ ਬਾਬਾ ਜੀ ਦੇ ਜਾਨ ਛਿੜਕ ਰਹੇ, ਹਿੰਦੂ ਸੁਰੱਖਿਆ ਸਮਿਤੀ ਦੇ ਆਦੇਸ਼ ਦੀ ਪਾਲਣਾ ਅੱਜ ਵੀ ਕਰਦੇ ਨੇ।
ਹੂੰ
ਤਾਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਉਣਾ ਬੇਬੁਨਿਆਦ ਹੈ। ਉਹ ਇੱਕ ਬਾਬਾ ਜੀ ਦੀ ਵਸਾਈ ਹੋਈ ਇੱਕ ਕੌਮ ਕਹਿ ਲਓ, ਬਾਬਾ ਜੀ ਦੇ ਵਸਾਇਆ ਹੋਇਆ ਇੱਕ ਹਿੰਦੂ ਸਮਾਜ ਲਾ ਲਓ।
ਹੂੰ
ਜਿਹੜੀ ਸਾਹਮਣੇ ਜਿਹੜੀ ਲੱਗੀ ਵੀ ਹੈ ਫੜੀਆਂ, ਉਹ ਵੀ ਬਾਬਾ ਜੀ ਵੱਲੋਂ ਹੀ ਵਸਾਈਆਂ ਗਈਆਂ।
ਹੂੰ ਜੀ।
ਤਾਂ ਤੁਹਾਨੂੰ ਦੇਖਿਆ ਹੋਣਾ ਜਦੋਂ ਫੁੱਟਪਾਥ 'ਤੇ ਇੱਕ ਬਹੁਤ ਵੱਡੀ ਫੜੀ ਲੱਗਦੀ ਸੀ ਤਾਂ ਸਰਕਾਰ ਵੱਲੋਂ ਇੱਕ ਔਡਰ ਆਇਆ ਸੀ, ਤਾਂ ਸਰਕਾਰ ਵੀ ਉਹਨੂੰ ਚੁਕਾ ਨਹੀਂ ਸਕੀ, ਲੇਕਿਨ ਬਾਬਾ ਜੀ ਦੇ ਇੱਕ ਆਦੇਸ਼ ਦੇ ਨਾਲ ਉਹ ਸਾਰੀਆਂ ਚੱਕ ਕੇ ਪਿੱਛੇ ਸ਼ਿਫਟ ਕਰ ਦਿੱਤੀਆਂ ਗਈਆਂ ਸੀ।
ਹੂੰ ਹੂੰ ਜੀ।
ਤਾਂ ਸਰਕਾਰ ਵੀ ਉਹਨੂੰ ਚੁਕਾਉਣ 'ਚ ਸਮਰੱਥ ਸੀ। ਉਹਨਾਂ ਸਰਕਾਰ ਨੇ ਵੀ ਆ ਕੇ ਬਾਬਾ ਜੀ ਕੋਲ ਰਿਕੁਐਸਟ ਕਰੀ ਸੀ, ਬਾਬਾ ਜੀ ਤੁਹਾਡੇ ਬੰਦੇ ਆ, ਇਹਨਾਂ ਨੂੰ ਕਹੋ ਤਾਂ ਕਿ ਅਸੀਂ ਮੰਦਰ ਨੂੰ ਸੁੰਦਰ ਬਣਾ ਸਕੀਏ।
ਹੂੰ
ਤਾਂ ਮੰਦਰ ਨੂੰ ਸੁੰਦਰ ਬਣਾਏ ਜਾਣ ਦੀ ਗੱਲ 'ਤੇ ਲੈ ਕੇ ਬਾਬਾ ਜੀ ਨੇ ਉਹ ਸਾਰੀ ਫੜੀਆਂ ਪਿੱਛੇ ਸ਼ਿਫਟ ਕਰਾ ਦਿੱਤੀਆਂ ਸੀ।
ਬਿਲਕੁਲ ਅੱਛੇ ਕਦਮ ਵੀ ਚੱਕੇ ਗਏ ਹੈਗੇ ਨੇ। ਹੁਣ ਇਸ ਸਭ ਦੇ ਵਿੱਚ ਕੀ ਸੰਦੇਸ਼ ਹਿੰਦੂ ਸਮਾਜ ਦੇ ਲੋਕਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਵੱਖ ਵੱਖ ਰਹਿ ਕੇ ਕੰਮ ਨਾ ਕੀਤਾ ਜਾਵੇ, ਇੱਕ ਮੁੱਠ ਹੋ ਕੇ ਕੰਮ ਕੀਤਾ ਜਾਵੇ। ਕੱਲ੍ਹ ਅਸੀਂ ਇੱਕ ਮੁੱਠ ਹੋ ਕੇ ਬੈਠੇ ਹਾਂ ਧਰਨੇ 'ਤੇ, ਮੇਰੇ ਆਹਵਾਨ 'ਤੇ ਬਹੁਤ ਸਾਰੇ ਸੰਗਠਨ ਆਏ ਹੈ, ਕੁਛ ਨਹੀਂ ਵੀ ਆਏ, ਤਾਂ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਵੀ ਜਿਹੜੀ 21 ਮੈਂਬਰੀ ਕਮੇਟੀ ਬਣ ਰਹੀ ਹੈ ਪਟਿਆਲੇ ਜ਼ਿਲ੍ਹੇ ਦੀ, ਉਸ ਤੋਂ ਬਾਅਦ ਪਟਿਆਲੇ ਜ਼ਿਲ੍ਹੇ ਦੀ ਕਾਮਯਾਬ ਹੋਣ ਤੋਂ ਬਾਅਦ ਅਸੀਂ ਪੰਜਾਬ ਵੱਲ ਨੂੰ ਹੋਵਾਂਗੇ।
ਹੂੰ
ਤਾਂ ਇੱਕ ਮੁੱਠ ਹੋ ਕੇ ਕੰਮ ਕਰਨ ਤਾਂ ਸਭ ਦਾ ਇਹਦੇ ਵਿੱਚ ਭਲਾ ਹੈ। ਇਕੱਲੇ ਇਕੱਲੇ ਰਹਾਂਗੇ ਤਾਂ ਬਿਖਰ ਜਾਂਗੇ। ਮੇਰਾ ਮੋਟਿਵ ਇਹੀ ਹੈ ਕਿ ਹਿੰਦੂ ਸ਼ਕਤੀ, ਸਨਾਤਨ ਸ਼ਕਤੀ ਨੂੰ ਇਕੱਠਾ ਕੀਤਾ ਜਾਵੇ, ਜੋ ਬਾਬਾ ਜੀ ਦਾ ਮੋਟਿਵ ਸੀ, ਜੋ ਬਾਬਾ ਜੀ ਨੇ ਨਕਸ਼ੇ ਕਦਮ 'ਤੇ ਅਸੀਂ ਚੱਲ ਰਹੇ, ਜੋ ਬਾਬਾ ਜੀ ਨੇ ਆਪਣੀ ਚਲਾਏ ਹੋਏ ਸੀ ਕੰਮ, ਉਹੀ ਅਸੀਂ ਜਾਰੀ ਰੱਖੇ ਹੋਏ ਨੇ। ਬਹੁਤ ਜਲਦੀ ਸ਼ਿਵਰਾਤਰੀ ਆ ਰਹੀ ਹੈ, ਤਾਂ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਹੈ ਬਾਬਾ ਜੀ ਔਰਗਨਾਈਜ਼ ਕਰਦੇ ਸੀ, ਕਿਉਂਕਿ ਪਿਛਲੇ ਸਾਲ ਬਾਬਾ ਜੀ ਨੇ ਬਹੁਤ ਸਾਰੇ ਬੈਂਡ, ਬਾਹਰਲੀ ਪਾਰਟੀਆਂ ਬਹੁਤ ਬੁੱਕ ਕਰੀਆਂ ਸੀ।
ਹੂੰ
ਉਹਨਾਂ ਨੂੰ ਸ਼ੌਂਕ ਸੀ ਸ਼ੋਭਾ ਯਾਤਰਾ ਕੱਢਣ ਦਾ, ਇੱਕ ਸ਼ੁਰੂ ਤੋਂ ਹੀ ਉਹ ਬੜੇ ਸ਼ੌਂਕ ਨਾਲ ਕਰਦੇ ਸੀ ਸ਼ਿਵਰਾਤਰੀ ਦਾ।
ਹੂੰ ਜੀ।
ਤਾਂ ਉਹਨਾਂ ਦੀ ਡੈਥ 2 ਦਿਨ ਪਹਿਲਾਂ ਸ਼ਿਵਰਾਤਰੀ ਤੋਂ ਹੋ ਗਈ ਸੀ, ਤਾਂ ਕਾਫੀ ਕੁਝ ਸਾਨੂੰ ਕੈਂਸਲ ਕਰਨਾ ਪੈ ਗਿਆ ਸੀ, ਕਿਉਂਕਿ ਬਾਬਾ ਜੀ ਖੁਦ ਕਹਿੰਦੇ ਸੀ ਵੀ ਕਿਸੇ ਦੇ ਮਰਨ ਨਾਲ ਕੋਈ ਧਾਰਮਿਕ ਸਮਾਗਮ ਬੰਦ ਨਹੀਂ ਕੀਤਾ ਜਾਣਾ, ਕਿਉਂਕਿ ਉਹਨਾਂ ਦੇ ਘਰਾਂ 'ਚ ਪਹਿਲਾਂ ਵੀ ਡੈਥਾਂ ਹੋਈਆਂ ਸੀਗੀਆਂ, ਲੇਕਿਨ ਉਹ ਧਾਰਮਿਕ ਕੰਮ ਨਹੀਂ ਛੱਡਦੇ ਸੀ।
ਹੂੰ
ਇਸ ਕਰਕੇ ਸਾਨੇ ਆਪਸ 'ਚ ਬੈਠ ਕੇ ਫੈਸਲਾ ਕੀਤਾ ਵੀ ਸ਼ੋਭਾ ਯਾਤਰਾ ਇੱਕ ਸਾਦਗੀ ਨਾਲ ਕੱਢੀ ਜਾਏਗੀ।
ਜੀ।
ਤਾਂ ਬਾਹਰ ਤੋਂ ਬੈਂਡ ਜਿਹੜੇ ਸੀਗੇ ਉਹ ਕੈਂਸਲ ਕਰਨੇ ਪੈ ਗਏ ਸੀ। ਉਹਨਾਂ ਦੀ ਇੱਛਾ ਅਨੁਸਾਰ ਇਸ ਵਾਰ ਉਹੀ ਬੈਂਡ ਜਿਹੜੇ ਹੈਗੇ ਅਸੀਂ ਸ਼ਿਵਰਾਤਰੀ ਨੂੰ ਜਿਹੜੇ ਹੈ ਪਟਿਆਲੇ ਸ਼ਹਿਰ ਦੀ ਸਨਾਤਨੀਆਂ ਨੂੰ ਦੇਖਣ ਨੂੰ ਮਿਲਣਗੇ। ਉਹ 6-7 ਬੈਂਡ ਅਸੀਂ ਬੁੱਕ ਕਰਾ ਚੁੱਕੇ, ਅਸੀਂ ਉਹਨਾਂ ਨੂੰ ਐਡਵਾਂਸ ਦੇ ਚੁੱਕੇ ਹਾਂ, ਜਿਹਦੇ ਵਿੱਚ ਚੰਡੀਗੜ੍ਹ ਦਾ ਬੈਂਡ ਹੈ, ਕੈਥਲ ਦਾ ਹੈਗਾ, ਮੇਰਠ ਤੋਂ 2 ਬੈਂਡ ਆ ਰਹੇ ਨੇ, ਦਿੱਲੀ ਦਾ ਬੈਂਡ ਹੈਗਾ।
ਹੂੰ
ਇਹ ਬੈਂਡ ਪਟਿਆਲੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਣਗੇ।
ਬਾਬਾ ਜੀ ਨੇ ਜੀ ਇੱਕ ਉਪਰਾਲਾ ਕੀਤਾ ਸੀਗਾ, ਹੀੜਿਆ ਜੜਿਤ ਸ਼ਿਵਲਿੰਗ ਜਿਹੜਾ ਹੈਗਾ ਸ਼ੋਭਾ ਯਾਤਰਾ 'ਚ ਘੁਮਾਇਆ ਜਾਂਦਾ ਹੈ, ਉਸ ਨੂੰ ਇਸ ਵਾਰ ਫੇਰ ਘੁਮਾਇਆ ਜਾਏਗਾ?
ਬਿਲਕੁਲ, ਉਹ ਪਾਲਕੀ ਉਸੇ ਤਰ੍ਹਾਂ ਖੜ੍ਹੀ ਹੈ ਕਾਲੀ ਮਾਤਾ ਮੰਦਰ। ਉਹ ਬਾਬਾ ਜੀ ਦੀ ਨਹੀਂ, ਉਹ ਸਨਾਤਨ ਦੀ ਅਮਾਨਤ ਹੈ, ਕਿਉਂਕਿ ਸਨਾਤਨ ਦੇ ਪੈਸੇ ਨਾਲ ਉਹ ਬਣੀ ਹੋਈ ਹੈ।
ਜੀ ਜੀ।
ਉਹਦਾ ਰੱਖ ਰਖਾਵ ਕਰਨਾ ਇੱਕ ਅਸੀਂ ਸੇਵਾਦਾਰ ਹੈ, ਸਾਨੂੰ ਸੇਵਾ ਮਿਲੀ ਹੈ। ਜਦ ਤੱਕ ਅਸੀਂ ਹੈ, ਜਦ ਤੱਕ ਬਾਬਾ ਜੀ ਉਹਨਾਂ ਦਾ ਰੱਖ ਰਖਾਵ ਕਰਿਆ। ਹੁਣ ਉਹ ਜ਼ਿੰਮੇਵਾਰੀ ਮੇਰੇ ਸਿਰ 'ਤੇ ਆਈ ਹੈ, ਤਾਂ ਉਹ ਆਰਤੀ ਪੂਜਾ ਉਹਦੀ ਡੇਲੀ ਹੁੰਦੀ ਹੈ ਸਵੇਰੇ ਸ਼ਾਮ, ਔਰ ਜੋ ਵੀ ਤਿੱਥ ਤਿਉਹਾਰ ਹੁੰਦਾ ਉਸ 'ਤੇ ਬਿਲਕੁਲ ਪੂਜਾ ਅਰਚਨਾ ਹੁੰਦੀ ਹੈ। ਉਸ ਤਰ੍ਹਾਂ ਹੀ ਉਹ ਪਾਲਕੀ ਖੜ੍ਹੀ ਹੈ, ਸ਼ਿਵਲਿੰਗ ਵੀ ਉਸ ਤਰ੍ਹਾਂ ਹੀ ਹੈ, ਹੀਰੇ ਦੀ ਪਾਲਕੀ, ਸੋਨੇ ਦੀ ਪਾਲਕੀ ਵੀ ਉਸੇ ਤਰ੍ਹਾਂ ਖੜ੍ਹੀ ਹੈ। ਸ਼ਿਵਰਾਤਰੀ ਨੂੰ ਉਹੀ ਪਾਲਕੀ ਹੀ ਭਗਤਾਂ ਨੂੰ ਦੇਖਣ ਨੂੰ ਮਿਲੇਗੀ।
ਕੇਹਰ ਜੀ, ਇੱਕ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ, ਕੱਲ੍ਹ ਬਹੁਤ ਅੱਛੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਜਦੋਂ ਉਹਨਾਂ ਲੋਕਾਂ ਨੂੰ ਤੁਸੀਂ ਸਨਮਾਨਿਤ ਕੀਤਾ ਜਿਨ੍ਹਾਂ ਨੇ ਉਹ ਬੇਅਦਬੀ ਕਰਨ ਵਾਲੇ ਲੋਕ ਨੂੰ, ਇਨਸਾਨ ਨੂੰ ਫੜਿਆ ਸੀਗਾ। ਇਹ ਹੁਣ ਤੋਂ ਪਹਿਲਾਂ ਸਨਾਤਨ ਦੇ ਵਿੱਚ ਦੇਖਣ ਨੂੰ ਨਹੀਂ ਸੀ ਮਿਲੀਆਂ।
ਨਹੀਂ, ਅਸੀਂ ਸ਼ੁਰੂ ਤੋਂ ਹੀ ਕਰਦੇ ਆਏ ਹਾਂ। ਦਾਰਾ ਸਿੰਘ ਨੇ, ਤੁਸੀਂ ਦੇਖਿਆ ਹੋਣਾ, ਜਦੋਂ ਪਹਿਲਾਂ ਇੱਕ ਦਾਰਾ ਸਿੰਘ ਦਾ ਕੇਸ ਆਇਆ ਸੀ, ਈਸਾਈਆਂ ਨੂੰ ਸਾੜ ਕੇ ਮਾਰਿਆ ਸੀ, ਤਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਪਟਿਆਲੇ ਤੋਂ ਆਸ਼ੂਤੋਸ਼ ਗੌਤਮ ਦੀ ਡਿਊਟੀ ਲਾਈ ਸੀ, ਉਹਨੂੰ ਮਿਲ ਕੇ ਆਇਆ ਸੀ, ਉਹਨਾਂ ਦੇ ਪਰਿਵਾਰ ਨੂੰ ਸਹਾਇਤਾ ਪਹੁੰਚਾਈ ਸੀ।
ਜੀ
ਕਿਉਂਕਿ ਸਨਾਤਨ ਲਈ ਜਿਹੜਾ ਕੰਮ ਕਰਦਾ ਉਹਦੀ ਸਹਾਇਤਾ ਕਰਨਾ ਸਾਡਾ ਫਰਜ਼ ਬਣਦਾ, ਹਰ ਹਿੰਦੂ ਦਾ ਫਰਜ਼ ਬਣਦਾ, ਹਰ ਸਨਾਤਨੀ ਦਾ ਫਰਜ਼ ਬਣਦਾ।
ਜੀ।
ਤਾਂ ਕੱਲ੍ਹ ਉਹਨਾਂ ਨੇ ਬਹਾਦਰੀ ਨਾਲ, ਹੋ ਸਕਦਾ ਪਤਾ ਨਹੀਂ ਕੀ ਨੁਕਸਾਨ ਪਹੁੰਚਾਉਣਾ ਸੀ ਉਹਨੇ ਮਹਾਮਾਈ ਦੀ ਮੂਰਤੀ ਨੂੰ, ਜਾਂ ਕਿਆ ਮਨਸ਼ਾ ਸੀ ਉਹਦੇ ਮਨ ਦੇ ਅੰਦਰ, ਲੇਕਿਨ ਇਹਨਾਂ ਦੀ ਬਹਾਦਰੀ ਨਾਲ ਜਿਸ ਤਰ੍ਹਾਂ ਰੋਕਿਆ ਗਿਆ, ਉਹ ਅਸੀਂ ਫੁਟੇਜ 'ਤੇ ਦੇਖਿਆ, ਸ਼ਾਇਦ ਸਾਰਿਆਂ ਨੇ ਨਹੀਂ ਦੇਖਿਆ, ਲੇਕਿਨ ਉਹਨਾਂ ਨੇ ਪੂਰੀ ਮੁਸ਼ੱਕਤ ਨਾਲ ਉਹਨੂੰ ਰੋਕਿਆ, ਪੂਰਾ ਜ਼ੋਰ ਉਹਦੇ ਅੰਦਰ ਬਹੁਤ ਜ਼ੋਰ ਸੀਗਾ, ਪਾਈਪ ਨੂੰ ਉਹਨੇ ਬਹੁਤ ਜ਼ੋਰ ਕੇ ਫੜਿਆ, ਛੱਡਿਆ ਨਹੀਂ ਕਾਫੀ ਦੇਰ।
ਹੂੰ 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 ਹੂੰ
ਤਾਂ ਇਹਨਾਂ ਨੇ ਬਹੁਤ ਜ਼ੋਰ ਲਗਾ ਕੇ ਘੜੀਸਿਆ ਔਰ ਪੰਡਤ ਨੇ ਬਹੁਤ ਧੱਕਿਆ ਉਹਨੂੰ, ਧੱਕੇ ਮਾਰੇ, ਤਾਂ ਉਸ ਤੋਂ ਬਾਅਦ ਜਾ ਕੇ ਬੜੀ ਮੁਸ਼ੱਕਤ ਕਰਨੀ ਪਈ ਇਹਨਾਂ ਨੂੰ। ਇਸ ਕਰਕੇ ਅਸੀਂ ਉਹਨਾਂ ਨੂੰ 5100 ਰੁਪਏ ਨਗਦ ਇਨਾਮ ਦੇ ਕੇ ਔਰ ਸਾਰਿਆਂ ਨੂੰ ਸਨਮਾਨਿਤ ਕੀਤਾ।
ਹੂੰ
ਅੱਜ ਵੀ ਕੁਛ ਸੰਗਠਨ ਆਏ ਹੋਏ ਸੀ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ। ਉਹਨਾਂ ਦਾ ਹੌਸਲਾ ਮੰਨਦਾ ਸਨਾਤਨ ਲਈ ਜਿਹੜਾ ਕੰਮ ਕਰਦਾ ਉਹ ਕੱਲ੍ਹ ਵੀ ਮੈਂ ਬਿਆਨ ਜਾਰੀ ਕਰਿਆ ਵੀ ਜਿਹੜਾ ਸਨਾਤਨ ਲਈ ਵਧੀਆ ਕੰਮ ਕਰਿਆ ਉਹਨੂੰ ਸਨਮਾਨਿਤ ਕਰਾਂਗੇ, ਜਿਹੜਾ ਸਨਾਤਨ ਨੂੰ ਵੇਚੇਗਾ ਉਹਨੂੰ ਨੰਗਾ ਕਰਾਂਗੇ।
ਹੂੰ। ਬਿਲਕੁਲ ਸਹੀ ਕਿਹਾ ਤੁਸੀਂ, ਲੇਕਿਨ ਤੁਸੀਂ ਕਹਿ ਰਹੇ ਕਿ ਜਿਹੜਾ ਚੰਗਾ ਕਰੇਗਾ ਉਹਦੀ ਤੁਸੀਂ ਮਦਦ ਕਰੋਗੇ, ਜਿਹੜਾ ਮਾੜਾ ਕਰੇਗਾ ਉਹਨੂੰ ਨੰਗਾ ਕਰੋਗੇ। ਜੇਕਰ ਇਹ ਚੰਗਾ ਕੀਤੇ ਹੋਏ ਕੰਮ ਦੀਆਂ ਤਸਵੀਰਾਂ ਹੀ ਸਾਹਮਣੇ ਆਉਂਦੀਆਂ ਤਾਂ ਚੰਗਾ ਨਾ ਹੁੰਦਾ, ਉਹ ਤਸਵੀਰਾਂ ਫਿਰ ਰੱਖ ਲਈਆਂ ਗਈਆਂ।
ਇਹ ਤਾਂ ਹੁਣ ਪ੍ਰਸ਼ਾਸਨ ਦੀ ਗੱਲ ਹੈ, ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਲੋਕ ਭੜਕਣ, ਕਿਉਂਕਿ ਕੱਲ੍ਹ SSP ਸਾਹਿਬ ਵੱਲੋਂ ਵੀ ਇਹੀ ਸਾਡੇ ਵੱਲੋਂ ਰਿਕੁਐਸਟ ਸੀਗੀ, ਪ੍ਰਸ਼ਾਸਨ ਵੱਲੋਂ ਵੀ, ਕਿਉਂਕਿ ਸ਼ਹਿਰ ਦੇ ਵਿੱਚ ਅਸੀਂ ਨਿਕਲਦੇ ਹਾਂ, ਵਿੱਚ ਸ਼ਰਾਰਤੀ ਤੱਤਵ, ਵਿੱਚ ਰਾਜਨੀਤਿਕ ਪਾਰਟੀਆਂ ਵੀ ਸ਼ਾਮਲ ਹੋ ਜਾਂਦੀਆਂ, ਕੁਛ ਸ਼ਰਾਰਤੀ ਤੱਤਵ ਵੀ ਸ਼ਾਮਿਲ ਹੋ ਜਾਂਦੇ ਆ ਜਿਹੜੇ ਕਿ ਜਿਨ੍ਹਾਂ ਨੂੰ ਕਿ ਸ਼ਾਂਤ ਮਾਹੌਲ ਨਹੀਂ ਚੰਗਾ ਲੱਗਦਾ।
ਜੀ। ਹੂੰ। ਜੀ।
ਇਸ ਤਰ੍ਹਾਂ ਦੀ ਘਟਨਾਵਾਂ ਵੀ ਜਿਹੜੀਆਂ ਹੋ ਰਹੀਆਂ ਵੀ ਮਾਹੌਲ ਭੜਕਾਉਣ ਦੀਆਂ ਹੋ ਰਹੀਆਂ। ਅਸੀਂ ਉਹਨਾਂ ਲੋਕਾਂ ਨੂੰ ਕਾਮਯਾਬ ਨਹੀਂ ਹੋਣਾ ਦੇਣਾ ਚਾਹੁੰਦੇ ਕਿ ਉਹ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਇਸ ਕਰਕੇ SSP ਸਾਹਿਬ ਦੀ ਔਰ ਪਟਿਆਲਾ ਪ੍ਰਸ਼ਾਸਨ ਦੀ ਰਿਕੁਐਸਟ 'ਤੇ ਅਸੀਂ ਧਰਨਾ ਜਿਹੜਾ ਸ਼ਾਂਤੀਪੂਰਵਕ ਰੱਖਿਆ, ਸ਼ਹਿਰ 'ਚ ਕੋਈ ਮਾਰਚ ਨਹੀਂ ਰੱਖਿਆ, ਕਿਉਂਕਿ ਜੋ ਸਾਡੀ ਮੰਗਾਂ ਸੀ ਉਹ ਪਹਿਲਾਂ ਹੀ ਉਹਨਾਂ ਨੇ ਮੰਨ ਲਿੱਤੀਆਂ ਸੀਗੀਆਂ।
ਹੂੰ। ਜੀ
SSP Singh, DSP Singla ਸਾਹਿਬ ਮੌਕੇ 'ਤੇ ਪਹੁੰਚ ਗਏ ਸੀ, SSP ਸਾਹਿਬ ਪਹੁੰਚ ਗਏ ਸੀ ਮੌਕੇ 'ਤੇ, SDM ਸਾਹਿਬ ਪਹੁੰਚ ਗਏ।
ਜੀ।
ਬਹੁਤ ਤਤਪਰਤੀ ਉਹਨਾਂ ਨੇ ਬੜੀ ਵਧੀਆ ਕਾਰਵਾਈ ਕਰੀ ਹੈ, ਜਿਹਦੇ ਲਈ ਅਸੀਂ ਪ੍ਰਸ਼ਾਸਨ ਦੀ ਵੀ ਸ਼ਲਾਘਾ ਕਰੀਏ। ਸਾਰੇ ਹਿੰਦੂ ਸੰਗਠਨ ਨੇ ਕੱਲ੍ਹ ਮਿਲ ਕੇ ਸੰਤੁਸ਼ਟੀ ਵੀ ਵਿਅਕਤ ਕਰੀ ਹੈ ਉਹਨਾਂ ਦੇ ਕੰਮ ਤੋਂ।
ਸੋ ਕੇਹਰ ਜੀ, ਤੁਸੀਂ 48 ਘੰਟੇ ਦਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ ਹੈਗਾ, ਹੁਣ 48 ਘੰਟਿਆਂ ਬਾਅਦ ਆਪਾਂ ਵੇਖਾਂਗੇ ਕਿ ਹੁੰਦਾ ਕੀ ਹੈ।
ਹਾਂਜੀ ਹਾਂ, ਸਮੀਖਿਆ ਕਰਾਂਗੇ, ਸਾਰੇ ਹਿੰਦੂ ਸੰਗਠਨ ਬੈਠਾਂਗੇ, ਮੀਟਿੰਗ ਕਰਾਂਗੇ, ਤਾਂ ਉਹਦੇ ਵਿੱਚ ਦੇਖਾਂਗੇ, ਅਗਰ ਸਾਡੇ ਨੂੰ ਸੰਤੁਸ਼ਟੀ ਹੋਈ ਤਾਂ ਠੀਕ ਹੈ, ਨਹੀਂ ਤਾਂ ਪ੍ਰਸ਼ਾਸਨ ਨੂੰ ਇੱਕ ਵਾਰੀ ਫੇਰ ਮਿਲਾਂਗੇ, ਨਹੀਂ ਸਾਡੀ ਮੰਗਾਂ ਮੰਨੀ ਜਾਣਗੀਆਂ ਫੇਰ ਅੰਦੋਲਨ ਦੀ ਰਸਤਾ ਖੁੱਲ੍ਹਾ ਸਾਡੇ ਲਈ।
ਜੀ।
ਸੋ ਇਹ ਸਨ ਰਾਸ਼ਟਰੀ ਅਧਿਅਕਸ਼ ਹਿੰਦੂ ਸੁਰੱਖਿਆ ਸਮਿਤੀ ਰਾਜੇਸ਼ ਕੇਹਰ ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਰਕਾਰ ਨੂੰ, ਖਾਸ ਕਰ ਪਟਿਆਲਾ ਪ੍ਰਸ਼ਾਸਨ ਨੂੰ 48 ਘੰਟੇ ਦਾ ਅਸੀਂ ਸਮਾਂ ਦਿੱਤਾ ਹੈ। 48 ਘੰਟਿਆਂ ਦੇ ਵਿੱਚ ਅਗਰ ਕੋਈ ਸਾਹਮਣੇ ਨਹੀਂ ਆਉਂਦੀ ਗੱਲ ਤਾਂ ਅਸੀਂ ਫਿਰ ਦੁਬਾਰਾ ਉਸੇ ਰਾਹ ਤੇ ਚੱਲਾਂਗੇ, ਫਿਰ ਦੁਬਾਰਾ ਧਰਨੇ ਮੁਜ਼ਾਹਰੇ ਹੋ ਸਕਦੇ ਨੇ। ਤੇ ਖਾਸ ਤੌਰ ਤੇ ਜਿਹੜਾ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਸੰਦੀਪ ਬੰਧੂ ਹੈ, ਉਸ ਨੂੰ ਬਰਖਾਸਤ ਕਰਨ ਦੀ ਮੰਗ ਇਹਨਾਂ ਵੱਲੋਂ ਕੀਤੀ ਗਈ ਹੈ। ਤੇ ਨਾਲ ਹੀ ਤੁਸੀਂ ਮੇਰੇ ਕੋਲ ਪਰਚੇ ਦੀ ਵੀ ਗੱਲ ਕਰ ਰਹੇ ਸੀਗੇ।
ਹਾਂ, 295 ਦਾ ਪਰਚਾ ਦਰਜ ਹੈ, ਉਹ ਸ਼ਿਕਾਇਤ ਅੱਜ ਹੁਣ ਮੇਰੇ ਪਿੱਛੇ ਤੋਂ ਮੁੰਡੇ ਦੇ ਆਏ ਹੋਣੇ।
ਜੀ।
ਇੱਕ ਸ਼ਿਕਾਇਤ ਅਸੀਂ ਕੱਲ੍ਹ SDM ਸਾਹਿਬ ਨੂੰ ਦਿੱਤੀ ਸੀ, ਕੱਲ੍ਹ SSP ਸਾਹਿਬ ਨੇ ਮੰਗੀ ਸੀ ਵੀ ਪਰਚਾ ਦਰਜ ਕਰਾਉਣਾ ਤਾਂ ਸਾਨੂੰ ਸ਼ਿਕਾਇਤ ਦਿੱਤੀ ਜਾਵੇ, ਬਰਖਾਸਤ ਕਰਾਉਣਾ ਉਹਦੇ ਵਾਸਤੇ DC ਸਾਹਿਬ ਨੂੰ ਦੇਣਾ ਪੈਂਦਾ, ਇੱਕ ਪ੍ਰੋਸੀਜਰ ਹੁੰਦਾ 295 ਦਾ, ਕਿਉਂਕਿ ਧਾਰਮਿਕ ਭਾਵਨਾ ਹੱਥ ਕਰੀਆਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਇੱਕ ਜ਼ਿੰਮੇਵਾਰ ਸੀਟ 'ਤੇ ਬੈਠਾ ਇੱਕ ਜ਼ਿੰਮੇਵਾਰ ਸੀਟ, ਆਮ ਬੰਦਾ ਬੋਲਦਾ ਕੋਈ ਉਹਨੂੰ ਕੋਈ ਚੱਕਰ ਨਹੀਂ।
ਜੀ। ਪਰਚਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈਗਾ? ਜੀ। ਉਹ ਆਹਤ ਇਸ ਗੱਲ ਤੋਂ ਹੋਈਆਂ ਨੇ ਕਿ ਉਹਨਾਂ ਦੇ ਹਿੰਦੂ ਸੰਗਠਨਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਰਾਰਤੀ ਤੱਤਵ ਕਿਹਾ, ਜਾਂ ਫਿਰ ਇਸ ਗੱਲ ਤੋਂ ਹੋਈਆਂ ਕਿ ਉਹਨੇ ਕਿਹਾ ਕਿ ਬੇਅਦਬੀ ਨਹੀਂ ਹੋਈ।
ਹਾਂ, ਧਾਰਮਿਕ ਸੰਗਠਨ ਸੀ ਸਾਰੇ, ਬੇਅਦਬੀ ਨਹੀਂ ਹੋਈ ਉਸ ਤੋਂ ਵੀ ਹੋਈਆਂ। ਔਰ ਹਿੰਦੂ ਸੰਗਠਨ ਜਿਹੜੇ ਹੈਗੇ ਉਹ ਸਾਰੇ ਧਾਰਮਿਕ ਸੰਗਠਨ ਸੀ, ਧਾਰਮਿਕ ਸੰਗਠਨਾਂ ਦੇ ਖਿਲਾਫ ਬੋਲਣਾ ਵੀ ਧਰਮ ਦੀ ਬੇਅਦਬੀ ਹੈ, ਔਰ ਬੇਅਦਬੀ ਨੂੰ ਬੇਅਦਬੀ ਨਾ ਕਹਿਣਾ ਉਹ ਸਬੂਤ ਸਭ ਦੇ ਸਾਹਮਣੇ ਹੈ।
ਜੀ। ਜੀ।
ਪ੍ਰਸ਼ਾਸਨ ਨੇ ਪਰਚਾ ਦਰਜ ਕਰ ਲਿੱਤਾ ਹੈ, SSP ਸਾਹਿਬ ਖੁਦ ਕਹਿ ਗਏ ਕੱਲ੍ਹ ਮੀਟਿੰਗ 'ਚ ਬੈਠ ਕੇ ਵੀ ਬੇਅਦਬੀ ਹੋਈ ਹੈ।
ਜੀ। ਸੋ ਸੰਦੀਪ ਬੰਧੂ ਜੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ 'ਚ ਇਹ ਕਹਿਣਾ ਕਿ ਬੇਅਦਬੀ ਨਹੀਂ ਹੋਈ, ਉਹਨਾਂ ਨੂੰ ਕਸੂਤਾ ਫਸਾ ਗਈ ਹੈ ਤੇ ਹੁਣ ਉਹਨਾਂ ਦੀ ਜਿੱਥੇ ਬਰਖਾਸਤਗੀ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਹਿੰਦੂ ਸੰਗਠਨਾਂ ਵੱਲੋਂ 295 ਦਾ ਪਰਚਾ ਵੀ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਕੀ ਹੈ। ਇਸੇ ਤਰ੍ਹਾਂ ਵੇਖਦੇ ਰਹੋ ਸ਼ਬਦਾਂ ਦੀ ਤਾਕਤ The Aone Media। ਹਾਂ ਦੋਸਤੋ, ਇਸ ਵਿਸ਼ੇ ਦੇ ਉੱਪਰ ਤੁਸੀਂ ਆਪਣੇ ਕੀ ਸੁਝਾਅ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ।